ਜਦੋਂ ਸਾਡੇ ਵਿਆਹ ਨੂੰ ਦੋ ਤਿੰਨ ਸਾਲ ਹੋ ਗਏ ਜੀ ਅਤੇ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਜੀ, ਤੁਸੀਂ ਡਾਕਟਰ ਨੂੰ ਕਿਸੇ ਨੂੰ ਹੋਰ ਨੂੰ ਦਿਖਾ ਲਓ ਜੀ, ਤੁਸੀਂ ਕਿਸੇ ਬਾਬੇ ਨੂੰ ਦਿਖਾ ਲਓ ਜੀ, ਹਾਂਜੀ ਹਾਂਜੀ, ਧਾਗਾ ਪਵਾ ਲਓ ਜੀ, ਐਂ ਕਰ ਲਓ ਜੀ, ਉਹ ਕਰ, ਚਲੋ ਜੀ ਕਹਿੰਦੇ ਆ ਸਾਰੇ, ਸਾਰੇ ਅੱਛੇ ਵਾਸਤੇ ਹੀ ਕਹਿੰਦੇ ਆ, ਉਹ ਤਾਂ ਉਹਨਾਂ ਦਾ ਫਰਜ਼ ਹੈ ਜੀ ਕਹਿਣਾ।
ਕਿਸੇ ਸਿਆਣੇ ਹਾਂ ਕਿਸੇ ਬਾਬੇ ਨੂੰ ਦਿਖਾ ਲਓ, ਸਿਆਣੇ ਕੋਲ ਚਲੇ ਜਾਓ।
ਅਤੇ ਸਿਚੁਏਸ਼ਨ ਇੱਦਾਂ ਦੀ ਸੀ ਸਾਡੀ, ਦਸ ਸਾਲ ਹੋ ਗਏ ਸੀ। ਮੈਂ ਕਿਹਾ ਜੀ ਮੇਰੇ ਤੋਂ ਪਤਾ ਨਹੀਂ ਕਿਹੜੀ ਭੁੱਲ ਹੋਈ ਹੈ ਜਾਂ ਕੋਈ ਗਲਤੀ ਹੋਈ ਹੈ ਜੀ, ਜਾਂ ਹੁਣ ਮੈਂ ਗਲਤੀ ਕਰ ਰਿਹਾ ਜਾਂ ਪੁਰਾਣੀ ਹੋਈ ਹੈ ਮੇਰੇ ਤੋਂ। ਮੈਨੂੰ ਉਹਨੂੰ ਦੇਖ ਕੇ ਮਨ 'ਚ ਮੇਰੇ 'ਚ ਵਿਚਾਰ ਆਇਆ ਵੀ ਉਹਨੇ ਤਾਂ ਅੰਮ੍ਰਿਤ ਛਕਿਆ, ਉਹ ਤਾਂ ਗੁਰੂ ਦੇ ਲੜ ਲੱਗੀ ਹੈ ਜੀ, ਅਤੇ ਮੈਂ ਗੁਰੂ ਤੋਂ ਬੇਮੁਖ ਹਾਂ ਜੀ। ਆਪਣਾ ਕੇਸ ਕਤਲ ਹੋਏ ਸੀ, ਇਹ ਇੱਦਾਂ ਸੀ, ਮੈਂ ਆਪਣਾ ਮੋਨਾ ਸੀ ਜੀ। ਮੈਨੂੰ ਇਹਨਾਂ ਨੇ ਪਹਿਲਾਂ ਇਹ ਗੱਲ ਸ਼ੇਅਰ ਨਹੀਂ ਕਰੀ। ਜਦੋਂ ਮੈਂ ਇਹ ਗੱਲ ਕਹੀ ਨਾ, ਮੇਰੀ ਗੱਲ ਕਹਿਣ 'ਤੇ ਇਹਨਾਂ ਨੇ ਕਿਹਾ ਮੈਨੂੰ, ਕਹਿੰਦੇ ਵੀ ਤੂੰ ਭਰੋਸਾ ਰੱਖ, ਮੈਨੂੰ ਸੁਪਨੇ 'ਚ ਪ੍ਰਤੱਖ ਦਿਖਿਆ ਕਿ ਤੇਰੀ ਵਾਈਫ ਗੁਰਦੁਆਰਾ ਸਾਹਿਬ ਦੇ ਗੇਟ ਦੇ ਕੋਲ ਗੋਦੀ 'ਚ ਬੱਚਾ ਲੈ ਕੇ ਖੜ੍ਹੀ ਹੈ। ਮਹਾਰਾਜ ਜੀ ਨੇ ਕਿਰਪਾ ਕੀਤੀ, ਵਾਹਿਗੁਰੂ ਜੀ ਨੇ।
ਕਿ ਬਹੁਤ ਜ਼ਿਆਦਾ ਮੈਂ ਨਿਰਾਸ਼ ਹੋ ਗਈ। ਮੈਨੂੰ ਕਿਸੇ ਨੇ ਦੱਸਣਾ ਵੀ ਇਸ ਪੰਡਤ ਕੋਲ ਜਾਓ, ਮੈਂ ਉੱਥੇ ਜਾਣਾ, ਥਾਂ ਥਾਂ ਮੈਂ ਗਈ ਪੰਡਤ ਕੋਲ ਵੀ, ਸਿਆਣਾ ਕੋਲ ਵੀ, ਪਰ ਮੈਨੂੰ ਕਿਤੋਂ ਵੀ ਕੋਈ ਲਾਭ ਨਹੀਂ ਮਿਲਿਆ।
ਅੱਛਾ ਜੀ।
ਮੇਰੀ ਮਦਰ ਹੈ ਮੇਰੇ ਪੇਕੇ ਘਰ, ਤਾਂ ਮੇਰੀ ਮਾਤਾ ਜੀ ਆ, ਉਹ ਗੁਰੂ ਘਰ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਤਾਂ ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ ਨੇ ਸੇਧ ਵੇਦ ਪਾਈ ਕਿ ਵੀ ਤੂੰ ਜਪਜੀ ਸਾਹਿਬ ਦੇ ਪੰਜ ਪਾਠ ਸੁਖਮਨ ਦੇ ਨਾਂ ਦੇ, ਉਹਦਾ ਨਾਂ ਸੁਖਮਨ ਹੈ, ਵੀ ਉਹਦੇ ਨਾਂ 'ਤੇ ਕਰਿਆ ਕਰ। ਇੱਕ ਦਿਨ ਹੁਣ ਅਚਾਨਕ ਹੀ ਉਹ ਬਿਮਾਰ ਹੋ ਗਿਆ ਗੱਡੀ 'ਤੇ, ਮਤਲਬ ਕਿ ਉੱਥੇ ਯੂ ਐਸ ਏ 'ਚ ਉਹ ਮਤਲਬ ਕਿ ਟਰੱਕ ਚਲਾਉਂਦਾ ਹੈ, ਟਰਾਲਾ ਚਲਾਉਂਦਾ, ਤਾਂ ਉੱਥੇ ਉਹ ਬਿਮਾਰ ਹੋ ਗਿਆ ਅਚਾਨਕ ਹੀ, ਉਹਦਾ ਬੀ ਪੀ ਲੋ ਹੋ ਗਿਆ। ਵੈਸੇ ਉਸ ਟਾਈਮ ਸਾਨੂੰ ਪਤਾ ਨਹੀਂ ਸੀ। ਉਹਨੇ ਮੈਨੂੰ ਫੋਨ ਕਰਿਆ, ਮੰਮੀ ਮੇਰੇ ਕੋਲ ਵੀ ਗੱਡੀ ਨਹੀਂ ਚੱਲ ਰਹੀ, ਵੀ ਮੇਰਾ ਸਰੀਰ ਬਹੁਤ ਜ਼ਿਆਦਾ ਡਾਊਨ ਹੈ, ਵੀ ਮੈਂ ਕੀ ਕਰਾਂ? ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਸਾਈਡ 'ਤੇ ਖੜਾ, ਤੂੰ ਇੱਦਾਂ ਕਰ, ਆਰਾਮ ਕਰ। ਕਹਿੰਦਾ ਵੀ ਮੈਨੂੰ ਨੀਂਦ ਵੀ ਨਹੀਂ ਆ ਰਹੀ, ਬੇਚੈਨੀ ਬਹੁਤ ਲੱਗ ਰਹੀ, ਮੇਰੀ ਲੱਤਾਂ ਬਾਹਾਂ 'ਚ ਫੜ ਕੇ। ਉਸ ਟਾਈਮ ਮੈਂ ਬਹੁਤ ਜ਼ਿਆਦਾ ਭਾਵੁਕ ਹੋਈ। ਮੈਂ ਫਟਾਫਟ ਆਪਣੇ ਮਹਾਰਾਜ ਅੱਗੇ ਅਰਦਾਸ ਕੀਤੀ ਹੈ, ਪਰਮਾਤਮਾ ਮੇਰੇ ਤੋਂ ਬਹੁਤ ਦੂਰ ਹੈ, ਤੇਰੇ ਲਾਗੇ ਹੈ, ਵੀ ਤੂੰ ਹੀ ਕੁਛ ਕਰ ਸਕਦਾ ਹੈ, ਉਹ ਤੇਰੀ ਪਹੁੰਚ ਹਰ ਜਗ੍ਹਾ ਹੈ, ਵੀ ਮੇਰੇ ਤੋਂ ਬਹੁਤ ਦੂਰ ਹੈ। ਮੈਂ ਕਈ ਵਾਰ ਸੋਚ ਕੇ ਵੀ ਇਸ ਚੀਜ਼ ਨੂੰ ਭਾਵੁਕ ਹੁੰਦੀ ਹਾਂ ਬਹੁਤ ਜ਼ਿਆਦਾ।
ਕੀ ਹੋ ਗਿਆ ਸੀ ਤੁਹਾਨੂੰ?
ਐਕਚੁਅਲੀ ਨਾ ਚੈਸਟ 'ਚ ਨਾ ਗੱਠ ਬਣ ਗਈ ਸੀ।
ਠੀਕ ਹੈ।
ਹਾਂਜੀ, ਅਤੇ ਫਿਰ ਡਾਕਟਰ ਕਈਆਂ ਨੂੰ ਦਿਖਾਇਆ ਆ, ਉਹ ਕਹਿਣ ਲੱਗੇ ਵੀ ਸ਼ਾਇਦ ਵੀ ਬਿਮਾਰੀ ਹੈਗੀ ਹੈ। ਚਲੋ ਦਵਾਈ ਵੀ ਟਰੀਟਮੈਂਟ ਵੀ ਕਰਵਾਉਂਦੇ ਰਹੇ। ਫਿਰ ਕਿਹਾ ਕਿਸੇ ਨੇ ਵੀ ਗੁਰੂ ਘਰ ਨਾਲ ਜੁੜੋ, ਚਲ ਜੁੜੇ ਪਾਠ ਵੀ ਕੀਤੇ ਹੈ ਨਾ, ਚਾਲੀ ਦਿਨ ਦਾ ਕਿਸੇ ਨੇ ਕਿਹਾ ਸੀ। ਚਲੋ ਇੱਥੇ ਆਪਣੇ ਦਿਨ ਰਾਤ ਪਾਠ ਕੀਤੇ, ਸੇਵਾ ਕੀਤੀ ਆ। ਫਿਰ ਪੀ ਜੀ ਆਈ ਗਏ ਸੀ, ਮਤਲਬ ਇੱਥੋਂ ਅਰਦਾਸ ਕਰਕੇ ਗਏ ਸੀ ਵੀ ਮੈਂ ਕਿਹਾ ਸੀ ਵੀ ਮੈਂ ਚਾਲੀ ਦਿਨ ਦਾ ਪਾਠ ਕਰੂੰਗੀ, ਵੀ ਰਿਪੋਰਟ 'ਚ ਕੁਛ ਵੀ ਨਾ ਆਵੇ। ਉੱਥੇ ਜਾ ਕੇ ਇੱਦਾਂ ਵੀ ਡਾਕਟਰ ਕਹਿੰਦਾ ਕੁਛ ਵੀ ਨਹੀਂ, ਸਭ ਠੀਕ ਹੈ। ਇੱਥੋਂ ਅਰਦਾਸ ਬੇਨਤੀ ਕੀਤੀ, ਪਾਠ ਵੀ ਚਲੋ ਕੀਤਾ, ਹੁਣ ਵੀ ਕਰਦੇ ਹਾਂ। ਪੰਜ ਪਾਠ ਜੀ ਜਪਜੀ ਸਾਹਿਬ ਦੇ ਹੁੰਦੇ ਆ, ਦੋ ਪਾਠ ਚੌਪਈ ਸਾਹਿਬ ਦੇ ਹੁੰਦੇ ਆ, ਇੱਕ ਪਾਠ ਸੁਖਮਨੀ ਸਾਹਿਬ ਦਾ, ਫਿਰ ਉਸ ਤੋਂ ਬਾਅਦ ਆਨੰਦ ਸਾਹਿਬ ਜੀ ਦਾ ਪਾਠ, ਫਿਰ ਅਰਦਾਸ ਹੁੰਦੀ ਹੈ।
ਪਰ ਮੈਨੂੰ ਉਮੀਦ ਨਹੀਂ ਸੀ ਕਿ ਮੇਰੇ ਕਦੇ ਦਿਨ ਬਦਲਣਗੇ। ਮੈਂ ਇਹੀ ਜਿਹੀ ਕੰਡੀਸ਼ਨ 'ਚ ਸੀ, ਪਰ ਅੱਜ ਮੈਂ ਇੰਨੀ ਖੁਸ਼ ਹਾਂ ਇਸ ਦੇ ਲੜ ਲੱਗ ਕੇ, ਇਸ ਨਾਲ ਜੁੜ ਕੇ, ਕਿ ਮੈਂ ਹੋਰ ਕੋਈ ਕਿਸੇ ਚੀਜ਼ 'ਤੇ ਵਿਸ਼ਵਾਸ ਨਹੀਂ ਕਰ ਸਕਦੀ।
ਹੋਰ ਵੀ ਸੰਗਤ ਚੁਪਹਿਰਾ ਸਾਹਿਬ ਦੇ ਵਿੱਚ ਜੁੜੇ, ਕਿਉਂਕਿ ਗੁਰੂ ਘਰ ਵਿੱਚ ਮਨ ਬਿਰਤਿਆਂ ਨਾਲ ਜੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਤਾਂ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸਤਿਗੁਰ ਪੂਰਾ ਮੇਰੇ ਨਾਲ, ਪਾਰ ਬ੍ਰਹਮ।
ਜਪ ਸਦਾ ਨਿਹਾਲ।
ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭਰਮਤੇ ਫਿਰਤੇ ਬਹੁਤ ਆਇਓ। ਕਲ ਕੋਰ ਸਮੁੰਦਰ ਮੈਂ ਬੂੜਤ ਥੇ, ਕਬਹੂ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸ਼ਾਂਤੀ ਦੇ ਪੁੰਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਅੱਜ ਸ਼ਹੀਦੀ ਦਿਹਾੜਾ ਕੁੱਲ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਬਾਬਤ ਭੱਟ ਮਥੁਰਾ ਜੀ ਬਿਆਨ ਕਰਦੇ ਹਨ ਕਿ ਉਹ ਸਿਰਫ ਪਰਮਾਤਮਾ ਦੇ ਰੂਪ ਹੀ ਨਹੀਂ ਸਨ, ਸਗੋਂ ਉਹ ਪ੍ਰਤੱਖ ਹਰ ਸਨ। ਤਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਪਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਇੱਕ ਪਾਸੇ ਇਹ ਵੀ ਕਿਹਾ ਜਾਂਦਾ ਹੈ ਕਿ ਸਿੱਖੀ ਦੇ ਵਿੱਚ ਕੋਈ ਚਮਤਕਾਰ ਨਹੀਂ ਹੁੰਦਾ, ਕੋਈ ਕਰਾਮਾਤ ਨਹੀਂ ਹੁੰਦੀ, ਲੇਕਿਨ ਦੂਜੇ ਪਾਸੇ ਅਸੀਂ ਵੇਖੀਏ ਤਾਂ ਇਸ ਤੋਂ ਵੱਡੀ ਕਰਾਮਾਤ, ਇਸ ਤੋਂ ਵੱਡਾ ਚਮਤਕਾਰ ਕੀ ਹੋ ਸਕਦਾ ਹੈ ਕਿ ਕਿਸੇ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਹੋਇਆ ਹੋਵੇ, ਤਵੀ ਦੇ ਹੇਠਾਂ ਅੰਤਾਂ ਦੀ ਅੱਗ ਬਲਦੀ ਹੋਵੇ ਤੇ ਉੱਤੇ ਸੀਸ ਤੇ ਗਰਮ ਰੇਤਾ ਪੈ ਰਿਹਾ ਹੋਵੇ ਤੇ ਫਿਰ ਉਹਨਾਂ ਨੂੰ ਦੇਗ ਦੇ ਵਿੱਚ ਬਿਠਾ ਕੇ ਉਬਾਲਿਆ ਗਿਆ ਹੋਵੇ ਤੇ ਉਹ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਇਹ ਜਪਦੇ ਹੋਣ ਕਿ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਮੈਂ ਇਸ ਵਕਤ Derabassi ਦੇ ਪਿੰਡ ਬਰੌਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਮੇਰੇ ਨਾਲ ਇੱਥੇ ਗੁਰੂ ਰੂਪ ਸੰਗਤਾਂ ਨੇ ਜੋ ਉਸ ਪਰਮਾਤਮਾ ਦੇ ਪਿਆਰ ਦੇ ਵਿੱਚ ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਤਿਹਾਸ ਗਾਇਨ ਕਰ ਰਹੀ ਸੀ, ਸਰਵਣ ਕਰ ਰਹੀਆਂ ਸੀ ਤੇ ਮੇਰੇ ਨਾਲ ਇੱਥੇ ਵੀਰ ਗੁਰਦਿੱਤ ਸਿੰਘ ਜੀ ਮੌਜੂਦ ਨੇ। ਖਾਸ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਇਹ ਇੱਕ ਕਾਮਯਾਬ ਆਰਕੀਟੈਕਟ ਨੇ, ਇਹਨਾਂ ਦੀ ਜੋ ਕ੍ਰਿਤ ਹੈ ਉਹ ਆਪ ਨਕਸ਼ੇ ਬਣਾਉਣਾ ਹੈ, ਕੋਠੀਆਂ ਬਣਾਉਣਾ, ਬਿਜ਼ਨਸਮੈਨ ਨੇ, ਤੇ ਦੂਜੇ ਪਾਸੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਪ ਸੇਵਾ ਕਰਦੇ ਨੇ, ਪਾਠ ਦੀ ਡਿਊਟੀ ਵੀ ਆਪ ਕਰਦੇ ਨੇ, ਸੇਵਾ ਸੰਭਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਮੁਖਵਾਕ ਵੀ ਆਪ ਲੈਂਦੇ ਨੇ ਔਰ ਰੋਜ਼ਾਨਾ ਤੌਰ ਦੇ ਉੱਤੇ ਹੋਰ ਬੱਚਿਆਂ ਨੂੰ ਵੀ ਜੋੜਿਆ ਹੋਇਆ ਹੈ। ਵੀਰ ਜੀ ਤੋਂ ਜ਼ਰੂਰ ਪੁੱਛਦੇ ਹਾਂ ਜੀ, ਤੁਸੀਂ ਇਸ ਨੂੰ ਕਰਾਮਾਤ ਮੰਨਦੇ ਹੋ, ਕੀ ਸ਼ਕਤੀ ਸੀ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਦੇ ਉੱਤੇ ਬੈਠ ਕੇ ਵੀ ਉਸ ਪਰਮਾਤਮਾ ਦਾ ਉਸ ਵੇਲੇ ਵੀ ਸ਼ੁਕਰਾਨਾ ਹੀ ਕਰ ਰਹੇ ਸੀ? ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕੀਤੀ ਹੈ ਕਿ ਕਿਸ ਤਰ੍ਹਾਂ ਇੱਕ ਇਨਸਾਨ ਤੱਤੀ ਤਵੀ ਦੇ ਉੱਪਰ ਬੈਠ ਸਕਦਾ ਹੈ, ਕੀ ਇਹ ਸ਼ਕਤੀ ਹੈ, ਕੀ ਇਹ ਚਮਤਕਾਰ ਹੈ? ਇਹ ਨਾਮ ਦੀ ਸ਼ਕਤੀ ਹੈ ਜੀ। ਇਹ ਬਾਣੀ ਤੋਂ ਮਿਲੀ ਹੋਈ ਉਹ ਤਾਕਤ ਹੈ, ਉਹ ਸਮਰੱਥਾ ਹੈ ਜਿਹੜੀ ਕਿ ਸਤਿਗੁਰੂ ਜੀ ਨੂੰ ਕਦੇ ਵੀ ਗਰਮ ਨਹੀਂ ਕਰ ਸਕੀ। ਪਹਿਲੇ ਸਮੇਂ ਦੇ ਵਿੱਚ ਪ੍ਰਿਥੀ ਚੰਦ ਉਹਨਾਂ ਦੇ ਜਿਹੜੇ ਵੱਡੇ ਭਰਾ ਸਨ, ਬੜੀ ਈਰਖਾ ਕਰਦੇ ਸਨ ਅਤੇ ਉਹਨਾਂ ਦੀ ਪਤਨੀ ਨੇ, ਕਰਮੋ ਨੇ, ਜਾਂਦੇ ਹੋਏ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸੀਸ ਦੇ ਉੱਪਰ ਕੂੜਾ ਸੁੱਟਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਫਿਰ ਵੀ ਸ਼ਾਂਤੀ ਦੇ ਪੁੰਜ ਬਣ ਕੇ ਵਾਪਸ ਬਸਤਰ ਬਦਲ ਕੇ ਦੁਬਾਰਾ ਫਿਰ ਚਾਲੇ ਪਾਏ। ਅਤੇ ਭਾਈ ਗੁਰਦਾਸ ਜੀ ਨੇ ਜਦੋਂ ਸਵਾਲ ਕੀਤਾ ਕਿ ਅੱਜ ਆਪ ਦੇਰੀ ਦੇ ਨਾਲ ਆਏ ਹੋ, ਕੀ ਕਾਰਨ ਹੋ ਸਕਦਾ, ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜਵਾਬ ਦਿੱਤਾ ਕਿ ਇਹ ਤਾਂ ਇੱਕ ਕੂੜਾ ਸੁੱਟਣ ਦੀ ਗੱਲ ਹੈ ਮੇਰੇ ਸੀਸ ਦੇ ਉੱਪਰ। ਕਿਸੇ ਸਮੇਂ ਦੇ ਵਿੱਚ ਕੋਈ ਐਸਾ ਸਮਾਂ ਆਊਗਾ ਕਿ ਮੇਰੇ ਸੀਸ ਦੇ ਉੱਪਰ ਤੱਤੀ ਰੇਤ ਵੀ ਪਊਗੀ ਅਤੇ ਮੈਂ ਫਿਰ ਵੀ ਮਤਲਬ ਸਤਿਗੁਰ ਦੀ ਕਿਰਪਾ ਦੇ ਸਦਕੇ ਸ਼ਾਂਤੀ ਦੇ ਪੁੰਜ ਬਣ ਕੇ ਰਵਾਂਗਾ।
ਇੱਥੇ ਇਹ ਵੀ ਜ਼ਿਕਰ ਆਉਂਦਾ ਜੀ ਕਿ ਸਾਈਂ ਮੀਆਂ ਮੀਰ ਜੀ ਸੀ, ਕਹਿੰਦੇ ਕਿਉਂਕਿ ਸਾਈਂ ਮੀਆਂ ਮੀਰ ਜੀ ਦਾ ਬੜਾ ਪਿਆਰ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਾਲ, ਅਤੇ ਇਸ ਤਰੀਕੇ ਨਾਲ ਜਦੋਂ ਉਹਨਾਂ ਨੇ ਵੇਖਿਆ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਹੋਇਆ ਹੈ, ਉੱਤੇ ਗਰਮ ਰੇਤ ਪੈ ਰਹੀ ਹੈ, ਦੇਗ ਦੇ ਵਿੱਚ ਉਬਾਲਿਆ ਜਾ ਰਿਹਾ ਹੈ, ਕਹਿੰਦੇ ਸਾਈਂ ਮੀਆਂ ਮੀਰ ਜੀ ਨੇ ਕਿਹਾ ਕਿ ਗੁਰੂ ਸਾਹਿਬ ਕਿ ਅਸੀਂ ਤਖਤਾ ਪਲਟਾ ਦਈਏ ਮੁਗਲ ਹਕੂਮਤ ਦਾ, ਅਤੇ ਕਹਿੰਦੇ ਜਿੱਦਾਂ ਤੁਸੀਂ ਕਿਹਾ ਕਿ ਉਹ ਬਿਲਕੁਲ ਸ਼ਾਂਤ ਬਣੇ ਰਹੇ ਉਸ ਵੇਲੇ ਵੀ।
ਉਸ ਵੇਲੇ ਵੀ ਗੁਰੂ ਸਾਹਿਬ ਨੇ ਇਹੀ ਜਵਾਬ ਦਿੱਤਾ ਕਿ ਇੱਕ ਨੀਂਹ ਪੱਥਰ ਤੁਹਾਡੇ ਕੋਲੋਂ ਰਖਵਾਇਆ ਹੈਗਾ ਕਿ ਗੁਰੂ ਘਰ ਦੀ ਜਿੱਥੋਂ ਕਿ ਕਿਸੇ ਹਰ ਇੱਕ ਸਿੱਖ ਨੂੰ ਸਿੱਖਿਆ ਮਿਲੂਗੀ। ਅੱਜ ਵੀ ਅਗਰ ਜੇ ਲੋੜ ਪੈਂਦੀ ਹੈ ਤਾਂ ਸ਼ਹਾਦਤ ਦੇਣ ਨੂੰ ਹਰ ਇੱਕ ਸਿੱਖ ਤਿਆਰ ਹੋ ਜਾਂਦਾ ਹੈ।
ਉਹ ਸ਼ਾਇਦ ਸ਼ਾਇਦ ਇਹ ਇਸੀ ਸ਼ਹਾਦਤ ਦੇ ਬਦੌਲਤ ਹੋ ਰਿਹਾ, ਕਿਉਂਕਿ ਸਿੱਖ ਦੇਖਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ, ਉਹ ਤਸਵੀਰ ਸਾਡੇ ਜ਼ਿਹਨ ਦੇ ਵਿੱਚ ਬਣ ਜਾਂਦੀ ਹੈ। ਅੱਜ ਵੀ ਅਸੀਂ ਕਈ ਵਾਰੀ ਜ਼ਿੰਦਗੀ ਦੇ ਵਿੱਚ ਸਾਡੇ ਉਤਾਰ ਚੜ੍ਹਾਅ ਆਉਂਦੇ ਆ, ਕਈ ਵਾਰੀ ਅਸੀਂ ਮੁਸ਼ਕਿਲ ਹਾਲਾਤਾਂ ਦੇ ਵਿੱਚ ਹੁੰਦੇ ਹਾਂ, ਸਾਡੇ ਮਨ 'ਚ ਉਹ ਤਸਵੀਰ ਬਣੀ ਹੁੰਦੀ ਹੈ ਕਿ ਜੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਦੇ ਉੱਤੇ ਬੈਠ ਕੇ ਇਹ ਕਹਿ ਸਕਦੇ ਆ ਕਿ ਤੇਰਾ ਭਾਣਾ ਮਿੱਠਾ ਲਾਗੈ, ਅਸੀਂ ਬੇਸ਼ੱਕ ਉਹਨਾਂ ਵਰਗੇ ਨਹੀਂ ਹਾਂ, ਉਹਨਾਂ ਦੀ ਪੈਰ ਦੀ ਜੁੱਤੀ ਦੇ ਬਰਾਬਰ ਵੀ ਨਹੀਂ ਆ, ਲੇਕਿਨ ਹੈ ਤਾਂ ਉਹਨਾਂ ਦੇ ਸਿੱਖ, ਤਾਂ ਉਹਨਾਂ ਤੋਂ ਪ੍ਰੇਰਨਾ ਮਿਲਦੀ ਹੈ ਬੜੀ।
ਦੇਖੋ ਜੀ, ਜਿਹੜੀ ਗੁਰੂ ਸਾਹਿਬ ਨੇ ਸ਼ਹਾਦਤ ਦੇ ਕੇ ਐਸੀ ਨੀਂਹ ਪੱਕੀ ਕੀਤੀ ਸੀਗੀ, ਉਹਦੀਆਂ ਇਮਾਰਤਾਂ ਉਹਨਾਂ ਦੀ ਜਿਹੜੇ ਚੱਲਦੇ ਹੋਏ ਅੱਗੇ ਅੱਗੇ ਜਿਹੜੇ ਸਿੰਘ ਸ਼ਹੀਦ ਹੋਏ ਨੇ, ਓਡੀ ਹੀ ਵੱਡੀ ਤਾਕਤ ਮਿਲਦੀ ਹੈ, ਕਿਉਂਕਿ ਸ਼ਹਾਦਤ ਹੀ ਇੰਨੀ ਵੱਡੀ ਸੀਗੀ। ਪਹਿਲਾਂ ਤਾਂ ਸਤਿਗੁਰਾਂ ਨੂੰ ਛੇ ਦਿਨ ਤਸੀਹੇ ਦਿੱਤੇ ਗਏ। ਪਹਿਲਾਂ ਤਿੰਨ ਦਿਨ ਪਿੰਜਰੇ 'ਚ ਬੰਦ ਕਰਕੇ ਰੱਖਿਆ ਗਿਆ, ਨਾ ਖਾਣਾ ਖਾਣ ਨੂੰ ਦਿੱਤਾ, ਨਾ ਪਾਣੀ ਦਿੱਤਾ। ਫਿਰ ਸਤਿਗੁਰਾਂ ਨੂੰ ਦੇਗ ਦੇ ਵਿੱਚ ਉਬਾਲਾ ਦਿੱਤਾ ਗਿਆ, ਉਹਦੇ ਵਿੱਚ ਬਿਠਾ ਕੇ ਉਹਨਾਂ ਦੇ ਸੀਸ ਉੱਤੇ ਛਾਲੇ ਪੈ ਗਏ। ਫਿਰ ਉਹਨਾਂ ਨੂੰ ਤੱਤੀ ਤਵੀ 'ਤੇ ਬਿਠਾਇਆ ਗਿਆ। ਦੇਖੋ, ਐਡੀ ਵੱਡੀ ਸ਼ਹਾਦਤ ਆਪਾਂ ਕਹਿਣ ਸੁਣਨ ਨੂੰ ਆਪਾਂ ਗੱਲਾਂ ਸੌਖੀਆਂ ਹੋ ਜਾਂਦੀਆਂ, ਪਰ ਜਦੋਂ ਸਰੀਰ 'ਤੇ ਝੱਲਦਾ ਹੈ ਫਿਰ ਪਤਾ ਲੱਗਦਾ ਵੀ ਸ਼ਹਾਦਤ ਹੁੰਦੀ ਕੀ ਹੈ। ਪਰ ਸਤਿਗੁਰਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਐਡੀਆਂ ਵੱਡੀਆਂ ਸ਼ਹਾਦਤਾਂ ਦੇ ਕੇ ਅੱਜ ਸਾਨੂੰ ਸੁਖਾਲੇ ਕੀਤਾ ਹੈ। ਇੱਥੇ ਹਰ ਇੱਕ ਦੀ ਝੋਲੀ ਵੀ ਭਰੀ ਜਾਂਦੀ ਹੈ। ਕਿਸੇ ਕੋਲ ਦਸ ਸਾਲ ਬਾਅਦ ਪੁੱਤਰ ਦੀ ਦਾਤ ਮਿਲੀ ਹੈ, ਕਿਸੇ ਨੂੰ ਬਾਰ੍ਹਾਂ ਸਾਲ ਬਾਅਦ, ਕਿਸੇ ਨੂੰ ਅੱਠ ਸਾਲ ਬਾਅਦ, ਕਿਸੇ ਦੇ ਕੋਈ ਬਿਮਾਰੀ ਠੀਕ ਹੋਈ ਹੈ, ਕਿਸੇ ਦਾ ਬੱਚਾ ਬਾਹਰ ਚਲਾ ਗਿਆ, ਕਿਸੇ ਨੂੰ ਬਾਣੀ ਦੇ ਵਿੱਚ ਇੰਨਾ ਮਨ ਜੁੜ ਗਿਆ, ਕਹਿੰਦੇ ਵੀ ਅਸੀਂ ਬਾਣੀ ਪੜ੍ਹਦੇ ਹਾਂ, ਸਾਨੂੰ ਉੱਠਣ ਨੂੰ ਦਿਲ ਨਹੀਂ ਕਰਦਾ ਬਾਣੀ ਪੜ੍ਹਦੇ ਹੋਏ ਵੀ। ਮਤਲਬ ਇੰਨੀ ਇਸ ਸਥਾਨ ਤੋਂ ਸ਼ਕਤੀ ਮਿਲੀ ਜਦੋਂ ਦਾ ਅਸੀਂ ਸ਼ਹੀਦੀ ਦਿਹਾੜਾ ਮਨਾਉਣਾ ਸ਼ੁਰੂ ਕੀਤਾ ਹੈ। ਅਤੇ ਹੁਣ ਅਸੀਂ ਇੱਕ ਨਵੀਂ ਸ਼ੁਰੂਆਤ ਵੀ ਕੀਤੀ ਹੈ ਪਿਛਲੇ ਚਾਰ ਪੰਜ ਮਹੀਨਿਆਂ ਤੋਂ। ਇਹ ਚ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਹਰੇਕ ਮਹੀਨੇ ਦੇ ਪਹਿਲੇ ਐਤਵਾਰ ਮਨਾਇਆ ਜਾਂਦਾ ਹੈ, ਚੁਪਹਿਰਾ ਸਾਹਿਬ ਲੱਗਦਾ ਹੈ। ਮੈਂ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਨੇੜੇ ਤੇੜੇ ਦੀਆਂ ਸੰਗਤਾਂ, ਨੇੜੇ ਪਿੰਡ ਨੇ ਅਮਲਾਲਾ, ਜੰਡਿਆਲਾ, ਕਾਰਕੋਰ, ਸ਼ੇਖਪੁਰਾ, ਫਤਿਹਪੁਰ, ਇਹਨਾਂ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਇਸ ਸਥਾਨ 'ਤੇ ਹਾਜ਼ਰੀ ਭਰਿਆ ਕਰੋ। ਇਸ ਸਥਾਨ ਤੋਂ ਬਹੁਤ ਵੱਡੀਆਂ ਦਾਤਾਂ ਪ੍ਰਾਪਤ ਹੁੰਦੀਆਂ ਨੇ, ਕਿਉਂਕਿ ਬੜੇ ਪੁਰਾਣੇ ਸਮੇਂ ਤੋਂ ਇੱਥੇ ਇੱਥੇ ਕੀਰਤਨ ਵਿਚਾਰਾਂ, ਇੱਥੇ ਬਾਣੀ ਦਾ ਜਾਪ ਹੋ ਰਿਹਾ ਹੈ। ਜਿਵੇਂ ਕਿ ਮੇਰੇ ਨਾਲ ਇਹ ਭਾਈ ਸਾਹਿਬ ਭਾਈ ਦਲਜੀਤ ਸਿੰਘ ਖੜ੍ਹੇ ਨੇ, ਇਹਨਾਂ ਨੇ ਵੀ ਸੇਵਾ ਕੀਤੀ, ਇਹਨਾਂ ਦੀ ਵੀ ਝੋਲੀ ਭਰੀ। ਹੋਰ ਵੀ ਕਈ ਪਿੱਛੇ ਸੰਗਤ ਖੜ੍ਹੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਹਰ ਇੱਕ ਮਹੀਨੇ ਅਸੀਂ ਚੁਪਹਿਰਾ ਸਾਹਿਬ ਕਰਦੇ ਹਾਂ। ਸੰਗਤਾਂ ਨੂੰ ਸਾਰਿਆਂ ਨੂੰ ਅਪੀਲ ਕਰਾਂਗਾ, ਜ਼ਰੂਰ ਪਹੁੰਚਿਆ ਕਰੋ। ਬਾਕੀ ਜਿਹੜੀ ਸੰਗਤ ਨੂੰ ਇੱਥੋਂ ਆ ਕੇ ਖੁਸ਼ੀਆਂ ਪ੍ਰਾਪਤ ਹੋਈਆਂ ਨੇ, ਆਪ ਉਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ ਜੀ।
ਜੀ, ਮੈਨੂੰ ਚੇਤਾ ਆ ਰਿਹਾ ਸੀਗਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਦੋਂ ਸੁਮੇਰ ਪਰਬਤ 'ਤੇ ਜਾਂਦੇ ਨਾ, ਉੱਥੇ ਸਿੱਧ ਜੋਗੀ ਹੁੰਦੇ ਆ, ਉਹਨਾਂ ਦੀ ਉਮਰਾਂ ਬੜੀਆਂ ਲੰਬੇਰੀਆਂ ਸੀ, ਕਿਉਂਕਿ ਪ੍ਰਾਣਾਯਾਮ ਕਰਕੇ ਉਹਨਾਂ ਨੇ ਆਪਣੀਆਂ ਜਿਹੜੀ ਉਮਰਾਂ ਸੀਗੀਆਂ ਬਹੁਤ ਲੰਬੇਰੀਆਂ ਕੀਤੀਆਂ ਹੋਈਆਂ ਸੀ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਸੁਮੇਰ ਪਰਬਤ 'ਤੇ ਪਹੁੰਚਦੇ ਆ ਤਾਂ ਉਹ ਬੜੇ ਹੈਰਾਨ ਹੁੰਦੇ ਆ ਕਿ ਇੱਕ ਛੋਟਾ ਜਿਹਾ ਬਾਲਕ ਵੀਹ ਬਾਈ ਸਾਲ ਦਾ ਐਡੀ ਕਠਿਨ ਜਗ੍ਹਾ ਦੇ ਉੱਤੇ ਆ ਗਿਆ, ਕਿਉਂਕਿ ਇੱਥੇ ਤਾਂ ਸਿਰਫ ਜਿਨ੍ਹਾਂ ਨੇ ਤਪੱਸਿਆ ਕਰਨੀ ਹੁੰਦੀ, ਯੋਗੀ ਲੋਕ ਹੁੰਦੇ ਆ, ਜੋਗੀ ਉਹੀ ਆਉਂਦੇ ਆ। ਤੇ ਪੁੱਛਦੇ ਆ ਕਿ ਕੌਣ ਸ਼ਕਤ ਉਹ ਇੱਥੇ ਲਿਆਈ, ਬਾਲਾ ਆਖਦੇ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ। ਤੇ ਅੱਗੋਂ ਗੁਰੂ ਨਾਨਕ ਦੇਵ ਜੀ ਬੜਾ ਬਾਕਮਾਲ ਜਵਾਬ ਦਿੰਦੇ ਆ, ਕਹਿੰਦੇ ਕਿ ਗੁਰਬਾਣੀ ਸਤਸੰਗ ਬਿਨਾਂ ਦੂਜੀ ਓਟ ਨਹੀਂ ਹੈ ਰਾਈ, ਕਿ ਮੈਨੂੰ ਰਾਈ ਜਿੰਨੀ ਵੀ ਓਟ ਕਿਸੇ ਹੋਰ ਦੀ ਨਹੀਂ ਹੈ, ਗੁਰਬਾਣੀ ਦੀ ਓਟ ਹੈ, ਔਰ ਗੁਰਬਾਣੀ ਦੇ ਵਿੱਚ ਹੀ ਸਾਰੀ ਸ਼ਕਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ। ਵੀਰ ਜੀ, ਜਿੱਦਾਂ ਵੀਰ ਜੀ ਦੱਸ ਰਹੇ ਸੀ, ਮੈਨੂੰ ਤੁਹਾਡੇ ਬਾਰੇ ਉਹਨਾਂ ਨੇ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀ, ਮੈਂ ਚਾਹੁੰਦਾ ਵੀ ਤੁਸੀਂ ਸਾਰੀ ਗੱਲਬਾਤ ਸੰਗਤ ਦੇ ਨਾਲ ਜ਼ਰੂਰ ਸ਼ੇਅਰ ਕਰੋ, ਕਿਉਂਕਿ ਕਈ ਵਾਰੀ ਸਾਡੇ ਮਨਾਂ ਦੇ ਵਿੱਚ ਬਹੁਤ ਭਰਮ ਭੁਲੇਖੇ ਹੁੰਦੇ ਆ, ਅਸੀਂ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ, ਲੇਕਿਨ ਇਸ ਦਰ ਘਰ ਦੇ ਵਿੱਚ ਕਹਿੰਦੇ ਸਾਰਾ ਕੁਛ ਹੈ ਪਰਮਾਤਮਾ। ਤਾਂ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਤਾਂ ਕਹਿੰਦੇ ਕਿ ਨੌ ਨਿਧੀਆਂ ਅਠਾਰਾਂ ਸਿੱਧੀਆਂ ਉਹਨੂੰ ਪਰਮਾਤਮਾ ਨੇ, ਗੁਰੂ ਸਾਹਿਬ ਨੇ ਇੱਦਾਂ ਰੱਖੀਆਂ ਹੋਈਆਂ ਵੀ ਅਸੀਂ ਕਿਹਨੂੰ ਦਈਏ, ਪਰ ਸਾਡਾ ਭਾਂਡਾ ਹੀ ਪੁੱਠਾ ਪਿਆ ਹੁੰਦਾ ਕਈ ਵਾਰੀ।
ਹਾਂਜੀ ਵੀਰ ਜੀ, ਜਿੱਦਾਂ ਤੁਸੀਂ ਗੱਲ ਕਰੀ ਹੁਣ, ਇਹ ਇਸੇ ਸਥਾਨ ਤੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਮੇਰੇ ਉੱਤੇ, ਮਹਾਰਾਜ ਜੀ ਨੇ ਕਿਰਪਾ ਕੀਤੀ, ਵਾਹਿਗੁਰੂ ਜੀ ਨੇ। ਉਹਨਾਂ ਦੀ ਕਿਰਪਾ ਨਾਲ ਮੈਨੂੰ ਦਸ ਸਾਲਾਂ ਬਾਅਦ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਿਰਪਾ ਕੀਤੀ ਜੀ। ਮੇਰੀ ਮੈਰਿਜ ਦੋ ਹਜ਼ਾਰ ਬਾਰ੍ਹਾਂ ਦੇ ਵਿੱਚ ਹੋਈ ਸੀ ਅਤੇ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਜਾ ਕੇ ਵਾਹਿਗੁਰੂ ਨੇ ਪੁੱਤਰ ਦੀ ਦਾਤ ਬਖਸ਼ੀ। ਇਹ ਜੋ ਦਸ ਸਾਲ ਦਾ ਸਮਾਂ ਸੀ, ਇਸ ਸਮੇਂ ਦੇ ਵਿੱਚ ਮੇਰੇ 'ਤੇ ਮਤਲਬ ਕਿ ਮੇਰੀ ਜਿਹੜੀ ਵਾਈਫ ਸੀ, ਜਦੋਂ ਉਹ ਵਿਆਹ ਕੇ ਆਈ ਹੈ ਜੀ, ਮੈਂ ਉਦੋਂ ਅੰਮ੍ਰਿਤਧਾਰੀ ਨਹੀਂ ਸੀ।
ਅੱਛਾ ਜੀ,
ਉਦੋਂ ਮੇਰੇ ਆਪਣਾ ਕੇਸ ਕਤਲ ਹੋਏ ਸੀ, ਇਹ ਇੱਦਾਂ ਸੀ, ਮੈਂ ਆਪਣਾ ਮੋਨਾ ਸੀ ਜੀ।
ਅੱਛਾ
ਉਹ ਤੋਂ ਬਾਅਦ ਮੈਨੂੰ ਉਹਨੂੰ ਦੇਖ ਕੇ ਮਨ 'ਚ ਮੇਰੇ 'ਚ ਵਿਚਾਰ ਆਇਆ ਵੀ ਉਹਨੇ ਤਾਂ ਅੰਮ੍ਰਿਤ ਛਕਿਆ, ਉਹ ਤਾਂ ਗੁਰੂ ਦੇ ਲੜ ਲੱਗੀ ਹੈ ਜੀ, ਅਤੇ ਮੈਂ ਗੁਰੂ ਤੋਂ ਬੇਮੁਖ ਹਾਂ ਜੀ। ਅਤੇ ਮੈਨੂੰ ਉਹਨੂੰ ਦੇਖ ਕੇ ਬੜੀ ਸਿੱਖ ਮਿਲੀ ਹੈ ਜੀ, ਸਿੱਖਣ ਨੂੰ ਮਿਲਿਆ ਵੀ ਕਿਉਂ ਨਾ ਅਸੀਂ ਦੋਵੇਂ ਗੁਰੂ ਦੇ ਲੜ ਲੱਗੀਏ ਜੀ। ਤਾਂ ਫਿਰ ਗੁਰੂ ਨੇ ਕਿਰਪਾ ਕੀਤੀ ਜੀ, ਅਸੀਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਜਾ ਕੇ ਦੋਨੋਂ ਜਾਣੇ ਨਾਡਾ ਸਾਹਿਬ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਆਏ ਦੋਨੋਂ ਜਾ ਕੇ ਜੀ।
ਅੱਛਾ, ਉਹਨਾਂ ਨੇ ਦੁਬਾਰਾ ਅੰਮ੍ਰਿਤ ਛਕਿਆ।
ਹਾਂਜੀ, ਉਹਨਾਂ ਨੇ ਦੁਬਾਰਾ ਛਕਿਆ ਮੇਰੇ ਨਾਲ, ਉਹ ਜੋੜੀ ਨੂੰ ਛਕਾਉਂਦੇ ਆ ਨਾ ਜੀ ਉੱਥੇ, ਅਤੇ ਅਸੀਂ ਦੋਨਾਂ ਨੇ ਅੰਮ੍ਰਿਤ ਛਕਿਆ ਜੀ।
ਠੀਕ ਹੈ, ਠੀਕ ਹੈ।
ਅਤੇ ਉਹਦੇ ਬਾਅਦ ਗੁਰੂ ਨੇ ਕਿਰਪਾ ਕੀਤੀ ਜੀ, ਜਦੋਂ ਸਾਡੇ ਵਿਆਹ ਨੂੰ ਦੋ ਤਿੰਨ ਸਾਲ ਹੋ ਗਏ ਜੀ, ਅਤੇ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਜੀ ਤੁਸੀਂ ਡਾਕਟਰ ਨੂੰ ਕਿਸੇ ਨੂੰ ਹੋਰ ਨੂੰ ਦਿਖਾ ਲਓ ਜੀ, ਤੁਸੀਂ ਕਿਸੇ ਬਾਬੇ ਨੂੰ ਦਿਖਾ ਲਓ ਜੀ, ਹਾਂਜੀ ਹਾਂਜੀ, ਧਾਗਾ ਪਵਾ ਲਓ ਜੀ, ਐਂ ਕਰ ਲਓ ਜੀ, ਉਹ ਕਰ, ਚਲੋ ਜੀ ਕਹਿੰਦੇ ਆ ਸਾਰੇ, ਸਾਰੇ ਅੱਛੇ ਵਾਸਤੇ ਹੀ ਕਹਿੰਦੇ ਆ, ਉਹ ਤਾਂ ਉਹਨਾਂ ਦਾ ਫਰਜ਼ ਹੈ ਜੀ ਕਹਿਣਾ।
ਹੂੰ ਕਿਸੇ ਸਿਆਣੇ, ਹਾਂ, ਕਿਸੇ ਬਾਬੇ ਨੂੰ ਦਿਖਾ ਲਓ, ਸਿਆਣੇ ਕੋਲ ਚਲੇ ਜਾਓ।
ਜੇ ਕੋਈ ਸਾਡਾ ਫਿਕਰ ਕਰਦਾ ਜਦੇ ਕਹਿੰਦਾ ਜੀ ਸਾਨੂੰ ਕੋਈ।
ਹੂੰ।
ਮੈਂ ਕਿਹਾ ਜੀ ਗੁਰੂ ਜੀ ਤੁਸੀਂ, ਮੈਂ ਤਾਂ ਨਹੀਂ ਛੱਡਿਆ। ਦੇਖੋ ਜੀ ਇਹ ਬੀਬੀਆਂ ਨੂੰ ਆਦਤ ਹੁੰਦੀ ਹੈ ਜੀ, ਇੱਕ ਤੋਂ ਦੂਈ, ਦੂਈ ਨੂੰ ਤੀਹ ਕਹਿ ਦਿੰਦੀ ਹੈ ਜੀ।
ਜਿੱਦਾਂ ਜਿੱਦਾਂ ਕਈ ਸਾਡੇ ਬਜ਼ੁਰਗ ਹੁੰਦੇ ਆ ਹਨਾ, ਘਰ 'ਚ ਕੋਈ ਨਾ ਹੋ ਰਿਹਾ ਹੋਏ ਤਾਂ ਸਿਆਣੇ ਕਈ ਬਜ਼ੁਰਗ ਹੈਗੇ ਉਹ ਕਹਿਣ ਲੱਗ ਜਾਂਦੇ ਆ, ਭਾਈ ਉੱਥੇ ਜਾ ਆਓ, ਕਿਸੇ ਨੇ ਦੱਸਿਆ ਵੀ ਉੱਥੇ ਜਾ ਆਓ, ਉੱਦਾਂ ਹੁੰਦਾ ਰਿਹਾ ਤੁਹਾਡੇ ਨਾਲ?
ਹਾਂਜੀ ਹਾਂਜੀ, ਹਾਂ ਹਾਂਜੀ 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 ਹਾਂਜੀ। ਲੜ ਤਾਂ ਮੈਂ ਇਹਨਾਂ ਦਾ ਬਿਲਕੁਲ ਵੀ ਨਹੀਂ ਛੱਡਿਆ ਜੀ, ਨਾ ਮੇਰੀ ਉਹਨੇ ਘਰਦਿਆਂ ਨੇ ਛੱਡਿਆ ਜੀ, ਸਿੰਘਣੀ ਨੇ। ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਮੇਰੀ ਗੱਲ ਸੁਣ, ਤੂੰ ਹੁਣ ਇੱਕ ਜਗ੍ਹਾ ਮਨ ਟਿਕਾ, ਮੇਰੇ ਕਹਿਣ ਤੋਂ ਇੱਥੇ ਮਨ ਟਿਕਾ, ਗੁਰੂ ਕਿਰਪਾ ਕਰੂਗਾ, ਸਾਡਾ ਇੱਥੇ ਤੋਂ ਹੀ ਦਾਤ ਪ੍ਰਾਪਤ ਹੋਊਗੀ। ਅਤੇ ਗੁਰੂ ਨੇ ਕਿਰਪਾ ਕੀਤੀ ਜੀ। ਅਤੇ ਕੋਈ ਮੇਰੇ ਖਿਆਲ ਤੋਂ ਦੋ ਹਜ਼ਾਰ ਇੱਕੀ ਦੀ ਜਾਂ ਵੀਹ ਦੀ ਗੱਲ ਹੈ ਜੀ, ਮੈਂ ਬਾਬਾ ਜੀ ਨਾਲ ਗੱਲ ਕਰੀ। ਮੈਂ ਆਉਂਦਾ ਸੀ, ਨਿਤਨੇਮ ਵੀ ਕਰਦਾ ਸੀ ਅਤੇ ਆਪਣਾ ਉਹ ਆਪਣਾ ਅਰਦਾਸ ਬੇਨਤੀ ਡੇਲੀ ਕਰਦਾ ਸੀ, ਗੁਰੂ ਘਰੇ ਆਉਂਦਾ ਸੀ। ਉਹ ਤਾਂ ਮੇਰਾ ਨਿਤਨੇਮ ਦੋ ਹਜ਼ਾਰ ਤੇਰ੍ਹਾਂ ਤੋਂ ਕਿਰਪਾ ਕੀਤੀ ਹੈ ਵਾਹਿਗੁਰੂ ਨੇ, ਉਹ ਤਾਂ ਮੈਂ ਛੱਡਿਆ ਨਹੀਂ ਦੇਖੋ ਜੀ।
ਅੱਛਾ ਜੀ।
ਹਾਂਜੀ। ਅਤੇ ਮੈਂ ਬਾਬਾ ਜੀ ਨੂੰ ਕਹਿਣ ਲੱਗਿਆ, ਮੈਂ ਕਿਹਾ ਜੀ ਮੇਰੇ ਤੋਂ ਪਤਾ ਨਹੀਂ ਕਿਹੜੀ ਭੁੱਲ ਹੋਈ ਹੈ ਜਾਂ ਕੋਈ ਗਲਤੀ ਹੋਈ ਹੈ ਜੀ, ਜਾਂ ਹੁਣ ਮੈਂ ਗਲਤੀ ਕਰ ਰਿਹਾ ਜਾਂ ਪੁਰਾਣੀ ਹੋਈ ਹੈ ਮੇਰੇ ਤੋਂ, ਵੀ ਮੇਰੇ 'ਤੇ ਕਿਰਪਾ ਨਹੀਂ ਹੋ ਰਹੀ, ਵੀ ਮੈਨੂੰ ਬੱਚੇ ਦੀ ਦਾਤ ਬਖਸ਼ ਦੇਣ ਮਹਾਰਾਜ, ਕਿਰਪਾ ਕਰੇ ਜੀ। ਇਸ ਚੀਜ਼ ਦੀ ਕਮੀ, ਹੋਰ ਵਾਹਿਗੁਰੂ ਨੇ ਮੈਨੂੰ ਸਾਰਾ ਕੁਝ ਦਿੱਤਾ ਹੈ ਜੀ। ਅਤੇ ਮੈਂ ਬਾਬਾ ਜੀ ਨਾਲ ਗੱਲ ਸ਼ੇਅਰ ਕਰ ਰਿਹਾ, ਬਾਬਾ ਜੀ ਨਾਲ ਮੇਰਾ ਬੜਾ ਪਿਆਰ ਹੈ ਜੀ, ਗ੍ਰੰਥੀ ਸਿੰਘ ਨਾਲ। ਇਹ ਬਾਬਾ ਜੀ ਨੂੰ ਮੈਂ ਕਿਹਾ, ਬਾਬਾ ਜੀ ਕਹਿੰਦੇ ਵੀ ਮੈਨੂੰ ਮੈਨੂੰ ਇਹਨਾਂ ਨੇ ਪਹਿਲਾਂ ਇਹ ਗੱਲ ਸ਼ੇਅਰ ਨਹੀਂ ਕਰੀ। ਜਦੋਂ ਮੈਂ ਇਹ ਗੱਲ ਕਹੀ ਨਾ, ਮੇਰੀ ਗੱਲ ਕਹਿਣ 'ਤੇ ਇਹਨਾਂ ਨੇ ਕਿਹਾ ਮੈਨੂੰ, ਕਹਿੰਦੇ ਵੀ ਤੂੰ ਭਰੋਸਾ ਰੱਖ, ਮੈਨੂੰ ਸੁਪਨੇ 'ਚ ਪ੍ਰਤੱਖ ਦਿਖਿਆ ਕਿ ਤੇਰੀ ਵਾਈਫ ਗੁਰਦੁਆਰਾ ਸਾਹਿਬ ਦੇ ਗੇਟ ਦੇ ਕੋਲ ਗੋਦੀ 'ਚ ਬੱਚਾ ਲੈ ਕੇ ਖੜ੍ਹੀ ਹੈ।
ਅੱਛਾ ਜੀ।
ਇਹ ਗੱਲ ਸੁਣ ਕੇ ਮੇਰਾ ਮਨ ਹੋਰ ਵੀ ਜ਼ਿਆਦਾ ਉਹ ਹੋ ਗਿਆ, ਵਿਸ਼ਵਾਸ ਹੋਇਆ, ਜਿੱਦਾਂ ਮੈਨੂੰ ਗੁਰੂ ਨੇ ਕਿਹਾ ਹੋਏ ਵੀ ਤੂੰ ਹੁਣ ਹੱਲ ਨਾ ਇੱਥੇ ਤੋਂ, ਇੱਕ ਜਗ੍ਹਾ 'ਤੇ ਭਰੋਸਾ ਟਿਕਾ ਕੇ ਇੱਥੇ ਹੀ ਖੜ੍ਹਿਆ ਰਹਿ ਹੁਣ।
ਵਿਸ਼ਵਾਸ 'ਚ ਆ ਗਿਆ। ਹੂੰ। ਹੂੰ।
ਅਤੇ ਮੇਰਾ ਭਰੋਸਾ ਹੋਰ ਪੱਕਾ ਹੋ ਗਿਆ ਜੀ। ਅਤੇ ਗੁਰੂ ਨੇ ਕਿਰਪਾ ਕੀਤੀ ਜੀ ਮੇਰੇ 'ਤੇ, ਅਤੇ ਉਹ ਮੇਰਾ ਭਰੋਸਾ ਯਕੀਨ 'ਚ ਬਦਲਿਆ ਜੀ। ਮੇਰੇ 'ਤੇ ਕਿਰਪਾ ਕੀਤੀ, ਦੋ ਹਜ਼ਾਰ ਬਾਈ 'ਚ ਮੈਨੂੰ ਪੁੱਤਰ ਦੀ ਦਾਤ ਬਖਸ਼ੀ ਜੀ। ਦੋ ਹਜ਼ਾਰ ਬਾਈ 'ਚ ਅਸੀਂ ਜਦੋਂ ਗੁਰਪੁਰਬ ਮਨਾਉਂਦੇ ਹਾਂ ਨਾ ਜੀ, ਤਾਂ ਜਨਵਰੀ ਮਹੀਨੇ 'ਚ ਕੋਈ ਪੰਜ ਕੁ ਤਰੀਕ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਮਨਾਉਂਦੇ ਹਾਂ ਜੀ। ਉਸ ਟਾਈਮ 'ਤੇ ਅਸੀਂ ਇੱਥੇ ਹੀ ਸੇਵਾ ਕਰਦੇ ਪਏ ਸੀ। ਉਦੋਂ ਸਾਨੂੰ ਕੁਛ ਨਹੀਂ ਪਤਾ ਸੀ ਵੀ ਸਾਡੇ ਕੋਲ ਕੋਈ ਆਸ ਹੈਗੀ ਅੱਗੇ ਨੂੰ ਜਾਂ ਕਿੱਦਾਂ।
ਠੀਕ ਹੈ।
ਤਾਂ ਉਹ ਵੀ ਵਾਈਫ ਵੀ ਇੱਥੇ ਹੀ ਸੇਵਾ ਕਰਦੀ ਸੀ। ਤਾਂ ਉਹ ਤੋਂ ਬਾਅਦ ਸਾਨੂੰ ਦੋ ਦਿਨ ਬਾਅਦ ਅਸੀਂ ਚੈੱਕ ਕੀਤਾ ਜੀ, ਸਾਨੂੰ ਪਤਾ ਲੱਗਿਆ ਜੀ ਵੀ ਗੁਰੂ ਨੇ ਸਾਡੇ 'ਤੇ ਕਿਰਪਾ ਕੀਤੀ ਜੀ ਅਤੇ ਸਾਨ ਸਾਡੀ ਵਾਈਫ ਪ੍ਰੈਗਨੈਂਟ ਹੈ ਜੀ, ਮਤਲਬ ਕਿ ਇਹ ਪਤਾ ਲੱਗ ਚੱਲਿਆ ਜੀ ਸਾਨੂੰ। ਤਾਂ ਅਸੀਂ ਉਹ ਤੋਂ ਬਾਅਦ ਉਹ ਦੇਖੋ ਤੁਸੀਂ ਜਿੱਦਾਂ ਪ੍ਰੈਗਨੈਂਟ ਹੁੰਦਾ ਬੰਦਾ, ਡਾਕਟਰ ਦੱਸਦੇ ਆ ਪੂਰਾ ਬੈੱਡ ਰੈਸਟ ਹੈ ਜੀ ਤੁਹਾਨੂੰ, ਵੀ ਇੱਕ ਇੱਦਾਂ ਸਿਚੁਏਸ਼ਨ ਇੱਦਾਂ ਦੀ ਸੀ ਸਾਡੀ, ਦਸ ਸਾਲ ਹੋ ਗਏ ਸੀ।
ਹੂੰ। ਹਾਂ, ਤੇ ਬੰਦਾ ਹੋਰ ਬੰਦੇ ਨੂੰ ਹੋਰ ਚਿੰਤਾ ਹੋ ਜਾਂਦੀ ਵੀ ਕੋਈ ਉਨੀ ਨਿੱਕੀ ਗੱਲ ਨਾ ਹੋ ਜੇ।
ਹਾਂ, ਹੋਰ ਜ਼ਿਆਦਾ ਚਿੰਤਾ ਹੋ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ। ਅਤੇ ਉਸ ਟਾਈਮ 'ਤੇ ਡਾਕਟਰ ਨੇ ਉਹ ਤੋਂ ਬਾਅਦ ਜਦ ਕਿ ਜਦ ਜਦ ਸਾਨੂੰ ਪਤਾ ਲੱਗਿਆ, ਉਹ ਤੋਂ ਬਾਅਦ ਬਿਲਕੁਲ ਬੈੱਡ ਰੈਸਟ ਦੱਸਤੀ ਉਹਨਾਂ ਨੇ।
ਅੱਛਾ ਜੀ।
ਉਹ ਤੋਂ ਪਹਿਲਾਂ ਉਹ ਇੱਥੇ ਕੰਮਕਾਰ ਵੀ ਗੁਰੂ ਉਹ ਤੋਂ ਸੇਵਾ ਕਰਾਉਂਦਾ ਰਿਹਾ ਜੀ, ਵਜਨ ਵੀ ਚੱਕਦੀ ਰਹੀ ਇੱਧਰ ਉੱਧਰ ਵੀ, ਲੇਕਿਨ ਗੁਰੂ ਨੇ ਇੰਨੀ ਕਿਰਪਾ ਰੱਖੀ ਕਿ ਉਹਨੂੰ ਕੁਝ ਨਹੀਂ ਹੋਇਆ ਜੀ, ਬੱਚਾ ਵੀ ਠੀਕ ਠਾਕ ਰਿਹਾ ਜੀ।
ਹੂੰ। ਠੀਕ।
ਵਿੱਚ ਜੀ ਨੂੰ ਇੱਕ ਦੋ ਵਾਰ ਜਿਵੇਂ ਅਸੀਂ ਇਕੱਠੇ ਰਹਿੰਦੇ ਸੀਗੇ, ਇੱਕ ਦੋ ਵਾਰ ਇਹ ਮੇਰੇ ਨਾਲ ਰਾਤ ਨੂੰ ਵੀ ਮਿਲਦੇ ਸੀਗੇ।
ਇੱਕ ਦੋ ਵਾਰ ਇਹਨਾਂ ਨੂੰ ਮਿਸ ਵੀ ਹੋਣ ਦੀ ਡਰ ਹੋਇਆ ਵੀ ਮਤਲਬ ਦਿੱਕਤ ਆਈ ਹੈ, ਬਿਮਾਰ ਹੋਇਆ, ਪਰ ਮਹਾਰਾਜ ਨੇ ਇੰਨੀ ਸ਼ਕਤੀ ਦਿੱਤੀ, ਇੰਨੀ ਤਾਕਤ ਦਿੱਤੀ ਕਿ ਬੱਚਾ ਬਿਲਕੁਲ ਸਹੀ ਸਲਾਮਤ ਇਹਨਾਂ ਦੀ ਕੁੱਖ 'ਚ ਪਿਆ, ਇਹਨਾਂ ਦੀ ਗੋਦ 'ਚ ਆਇਆ ਅਤੇ ਅੱਜ ਇਹ ਪਰਿਵਾਰ ਸਮੇਤ ਸਾਰੇ ਹੀ ਪਰਿਵਾਰ ਅੰਮ੍ਰਿਤਧਾਰੀ ਹੈ ਅਤੇ ਗੁਰੂ ਗੁਰੂ ਸਾਹਿਬ ਨਾਲ ਜੁੜਿਆ ਹੋਇਆ ਜੀ। ਸਾਨੂੰ ਬੜੀ ਖੁਸ਼ੀ ਹੈ ਜੀ ਇਸ ਗੱਲ ਦੀ ਅਤੇ ਮੈਂ ਇਸੇ ਕਰਕੇ ਹੋਰ ਸੰਗਤ ਨੂੰ ਵੀ ਅਪੀਲ ਕਰਦਾ ਵਾਂ ਕਿ ਗੁਰੂ ਘਰ ਵਿੱਚ ਮਨ ਬਿਰਤਿਆਂ ਨਾਲ ਜੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਤਾਂ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਹੋਰ ਵੀ ਸੰਗਤਾਂ ਬੈਠੀਆਂ ਨੇ ਜਿਨ੍ਹਾਂ ਦੀਆਂ ਇੱਥੇ ਝੋਲੀਆਂ ਭਰੀਆਂ ਨੇ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ। ਇੱਥੇ ਬਹੁਤ ਪਰਮਾਤਮਾ ਦੀ ਕਿਰਪਾ ਹੈਗੀ ਹੈ, ਇਸੇ ਕਰਕੇ ਅਸੀਂ ਹੁਣ ਚੁਪਹਿਰਾ ਸਾਹਿਬ ਦੀ ਸ਼ੁਰੂਆਤ ਕੀਤੀ ਹੋਈ ਹੈ ਜੀ।
ਜੀ ਜੀ। ਇੱਥੇ ਮਾਤਾ ਹੋਰ ਵੀ ਹੈਗੇ ਨੇ, ਭੈਣਾਂ ਸਾਡੀਆਂ, ਮੈਨੂੰ ਦੱਸ ਰਹੇ ਸੀ ਵੀਰ ਜੀ ਵੀ ਜਿਸ ਤਰੀਕੇ ਨਾਲ ਇੱਥੇ ਨਿਤਨੇਮ ਦੇ ਨਾਲ ਜੁੜੀਆਂ, ਪਹਿਲਾਂ ਕਈ ਜਿਹੜੇ ਇੱਥੇ ਵੀਰ ਸੀਗੇ ਜਾਂ ਭੈਣਾਂ ਸੀਗੀਆਂ, ਉਹਨਾਂ ਪਾਠ ਦੇ ਨਾਲ ਜਾਂ ਗੁਰਬਾਣੀ ਦੇ ਨਾਲ ਨਹੀਂ ਜੁੜੇ ਹੋਏ ਸੀ ਨਾ, ਪਰਿਵਰਤਨ ਬਹੁਤ ਆ ਗਿਆ ਜੀਵਨ ਦੇ ਵਿੱਚ, ਹੈ ਨਾ?
ਹਾਂਜੀ ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਪਹਿਲਾਂ ਜੀ ਬਹੁਤ ਜਦੋਂ ਬੱਚਾ ਹੋਇਆ ਮੇਰੇ, ਮੈਂ ਵੈਸੇ ਗੁਰੂ ਘਰ ਨਾਲ ਪਹਿਲਾਂ ਜੁੜੀ ਹੋਈ ਨਹੀਂ ਸੀ ਕਿਉਂਕਿ ਆਪਣਾ ਘਰ ਗ੍ਰਸਤੀ ਵਿੱਚ ਵਿਅਸਤ ਸੀ। ਜਦੋਂ ਬੱਚਾ ਹੋਇਆ ਤਾਂ ਉਹ ਬੱਚਾ ਵੀ ਮੇਰਾ ਕਾਫੀ ਬਿਮਾਰ ਰਹਿੰਦਾ ਸੀ, ਜਿੱਦੀ ਵੀ ਕਾਫੀ ਸੀ, ਕਹਿਣਾ ਵੀ ਨਹੀਂ ਮੰਨਦਾ ਸੀ। ਬਹੁਤ ਜ਼ਿਆਦਾ ਮੈਂ ਨਿਰਾਸ਼ ਹੋ ਗਈ। ਮੈਨੂੰ ਕਿਸੇ ਨੇ ਦੱਸਣਾ ਵੀ ਇਸ ਪੰਡਤ ਕੋਲ ਜਾਓ, ਮੈਂ ਉੱਥੇ ਜਾਣਾ, ਥਾਂ ਥਾਂ ਮੈਂ ਗਈ ਪੰਡਤ ਕੋਲ ਵੀ, ਸਿਆਣਾ ਕੋਲ ਵੀ, ਪਰ ਮੈਨੂੰ ਕਿਤੋਂ ਵੀ ਕੋਈ ਲਾਭ ਨਹੀਂ ਮਿਲਿਆ।
ਅੱਛਾ ਜੀ।
ਆਸ ਛੱਡਤੀ ਸੀ ਵੀ ਸ਼ਾਇਦ ਕੁਛ ਨਹੀਂ ਬਣੇਗਾ। ਮੇਰੀ ਮਦਰ ਹੈ ਮੇਰੇ ਪੇਕੇ ਘਰ, ਤਾਂ ਮੇਰੀ ਮਾਤਾ ਜੀ ਆ, ਉਹ ਗੁਰੂ ਘਰ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਤਾਂ ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ ਨੇ ਸੇਧ ਵੇਦ ਪਾਈ ਕਿ ਵੀ ਤੂੰ ਜਪ ਜੀ ਸਾਹਿਬ ਦੇ ਪੰਜ ਪਾਠ ਸੁਖਮਨ ਦੇ ਨਾਂ ਦੇ, ਉਹਦਾ ਨਾਂ ਸੁਖਮਨ ਹੈ, ਵੀ ਉਹਦੇ ਨਾਂ 'ਤੇ ਕਰਿਆ ਕਰ। ਮੈਂ ਹੌਲੀ ਹੌਲੀ ਸਟਾਰਟ ਕੀਤਾ, ਫਿਰ ਮਤਲਬ ਕਿ ਉਹਦੇ ਉੱਪਰ ਧਿਆਨ 'ਚ ਹਟਾ ਕੇ ਗੁਰੂ 'ਤੇ ਵਿਸ਼ਵਾਸ ਬਣਾ ਕੇ ਮੈਂ ਗੁਰੂ ਘਰ ਨਾਲ ਜੁੜੀ। ਮੇਰਾ ਵਿਸ਼ਵਾਸ।
ਡੇਲੀ ਤੁਸੀਂ ਡੇਲੀ ਜਪਜੀ ਸਾਹਿਬ ਦੇ ਪੰਜ ਪਾਠ ਕਰਦੇ ਸੀ?
ਹਾਂਜੀ ਹਾਂਜੀ, ਮੈਂ ਜਪਜੀ ਸਾਹਿਬ ਦੇ ਪੰਜ ਪਾਠ, ਪੰਜ ਪਾਠ ਚੌਪਈ ਸਾਹਿਬ ਦੇ ਮੈਂ ਕਰਦੀ ਹਾਂ ਜੀ ਉਹਦੇ ਨਾਂ 'ਤੇ।
ਠੀਕ ਹੈ। ਅੱਛਾ ਜੀ।
ਤਾਂ ਮੈਂ ਹੌਲੀ ਹੌਲੀ ਮੇਰਾ ਵਿਸ਼ਵਾਸ ਥੋੜ੍ਹਾ ਵੱਧਦਾ ਗਿਆ ਅਤੇ ਮੈਨੂੰ ਜਦੋਂ ਮੇਰਾ ਵਿਸ਼ਵਾਸ ਡੋਲਦਾ ਤਾਂ ਮੈਂ ਗੁਰੂ ਘਰ ਆਣ ਕੇ ਅਰਦਾਸ ਕਰਦੀ, ਮਨ ਭਾਵੁਕ ਵੀ ਹੋ ਜਾਂਦਾ, ਮੈਂ ਰੋਣ ਵੀ ਲੱਗ ਜਾਂਦੀ, ਤਾਂ ਪਰ ਫਰਿਆਦ ਇਹਨਾਂ ਦੇ ਅੱਗੇ, ਇਹਨਾਂ ਦੇ ਅੱਗੇ ਹੀ ਰੋਣਾ, ਪਰ ਮੇਰਾ ਵਿਸ਼ਵਾਸ ਹੱਲਿਆ ਨਹੀਂ। ਮੈਂ ਹੌਲੀ ਹੌਲੀ ਦਿਨ ਬਦਲਦੇ ਗਏ, ਫਿਰ ਥੋੜ੍ਹੀ ਉਮੀਦ ਜਾਗੀ। ਤਾਂ ਇੱਕ ਦਿਨ ਇਹੋ ਜਿਹਾ ਆਇਆ ਉਹਨੇ ਵੀ ਮਤਲਬ ਕਿ ਗਿਆ ਤਾਂ ਚਲੋ ਜੀ ਉਹ ਡੋਂਕੀ ਦੇ ਥਰੂ ਹੈ, ਪਰ ਉਹਦੇ ਮਨ ਉਹਨੇ ਕਿਹਾ ਵੀ ਮੈਨੂੰ ਬਾਹਰ ਜਾਣਾ ਹੈ।
ਅੱਛਾ ਜੀ।
ਹੌਲੀ ਹੌਲੀ ਚਲੋ ਜੀ ਉਹ ਵਿਦੇਸ਼ ਦੀ ਧਰਤੀ 'ਤੇ ਯੂ ਐਸ ਏ ਪਹੁੰਚ ਗਿਆ। ਪਰਮਾਤਮਾ ਦੀ ਕਿਰਪਾ ਹੋਈ ਇਹੀ ਜੀ, ਉਹ ਯੂ ਐਸ ਏ ਪਹੁੰਚਿਆ ਤਾਂ ਉੱਥੇ ਜਾ ਕੇ ਉਹਦੇ ਬਹੁਤ ਜ਼ਿਆਦਾ ਉਹਦੇ ਵਿੱਚ ਪਰਿਵਰਤਨ ਆਇਆ, ਉਹ ਵੀ ਗੁਰੂ ਘਰ ਨਾਲ ਜੁੜਨ ਲੱਗਿਆ ਹੌਲੀ ਹੌਲੀ ਅਤੇ ਅਚਾਨਕ।
ਮਤਲਬ ਮਤਲਬ ਕਿ ਤੁਸੀਂ ਇਹ ਕਹਿੰਦੇ ਹੋ ਵੀ ਇੱਥੇ ਪਾਠ ਤੁਸੀਂ ਕਰ ਰਹੇ ਸੀ, ਲੇਕਿਨ ਤੁਸੀਂ ਇੱਕ ਤਰੀਕੇ ਨਾਲ ਅਰਦਾਸ ਇਹ ਕਰ ਰਹੇ ਸੀ, ਪਰਮਾਤਮਾ ਜਦ ਮੈਂ ਪਾਠ ਕਰ ਰਹੀ ਹਾਂ, ਮੇਰੇ ਪੁੱਤ ਦੇ ਨਿਮਿਤ ਲੱਗੇ ਇਹ।
ਹਾਂਜੀ ਹਾਂ। ਹਾਂਜੀ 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 ਹਾਂਜੀ, ਕਿਉਂਕਿ ਹਾਂਜੀ
ਅੱਛਾ ਜੀ। ਤਾਂ ਉਹਨਾਂ ਤੱਕ ਉਹ ਉਹ ਜਿਹੜੀਆਂ ਤੁਹਾਡੇ ਜਿਹੜੇ ਜਜ਼ਬਾਤ ਸੀਗੇ, ਤੁਹਾਡੇ ਇਮੋਸ਼ਨ ਸੀਗੇ, ਉਹ ਪਾਠ ਉਹਨਾਂ ਤੱਕ ਵੀ ਪਹੁੰਚ ਰਿਹਾ ਸੀ।
ਹਾਂਜੀ ਹਾਂਜੀ, ਉਹਨਾਂ ਤੱਕ ਪਹੁੰਚਦਾ ਸੀ। ਇੱਕ ਦਿਨ ਹੁਣ ਅਚਾਨਕ ਹੀ ਉਹ ਬਿਮਾਰ ਹੋ ਗਿਆ ਗੱਡੀ 'ਤੇ, ਮਤਲਬ ਕਿ ਉੱਥੇ ਯੂ ਐਸ ਏ 'ਚ ਉਹ ਮਤਲਬ ਕਿ ਟਰੱਕ ਚਲਾਉਂਦਾ ਹੈ, ਟਰਾਲਾ ਚਲਾਉਂਦਾ, ਤਾਂ ਉੱਥੇ ਉਹ ਬਿਮਾਰ ਹੋ ਗਿਆ ਅਚਾਨਕ ਹੀ, ਉਹਦਾ ਬੀ ਪੀ ਲੋ ਹੋ ਗਿਆ। ਵੈਸੇ ਉਸ ਟਾਈਮ ਸਾਨੂੰ ਪਤਾ ਨਹੀਂ ਸੀ। ਉਹਨੇ ਮੈਨੂੰ ਫੋਨ ਕਰਿਆ, ਮੰਮੀ ਮੇਰੇ ਕੋਲ ਵੀ ਗੱਡੀ ਨਹੀਂ ਚੱਲ ਰਹੀ, ਵੀ ਮੇਰਾ ਸਰੀਰ ਬਹੁਤ ਜ਼ਿਆਦਾ ਡਾਊਨ ਹੈ, ਵੀ ਮੈਂ ਕੀ ਕਰਾਂ? ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਸਾਈਡ 'ਤੇ ਖੜ੍ਹਾ, ਤੂੰ ਇੱਦਾਂ ਕਰ, ਆਰਾਮ ਕਰ। ਕਹਿੰਦਾ ਵੀ ਮੈਨੂੰ ਨੀਂਦ ਵੀ ਨਹੀਂ ਆ ਰਹੀ, ਬੇਚੈਨੀ ਬਹੁਤ ਲੱਗ ਰਹੀ, ਮੇਰੀ ਲੱਤਾਂ ਬਾਹਾਂ 'ਚ ਫੜ ਕੇ। ਉਸ ਟਾਈਮ ਮੈਂ ਬਹੁਤ ਜ਼ਿਆਦਾ ਭਾਵੁਕ ਹੋਈ। ਮੈਂ ਫਟਾਫਟ ਆਪਣੇ ਮਹਾਰਾਜ ਅੱਗੇ ਅਰਦਾਸ ਕੀਤੀ ਹੈ, ਪਰਮਾਤਮਾ ਮੇਰੇ ਤੋਂ ਬਹੁਤ ਦੂਰ ਹੈ, ਤੇਰੇ ਲਾਗੇ ਹੈ, ਵੀ ਤੂੰ ਹੀ ਕੁਛ ਕਰ ਸਕਦਾ ਹੈ।
ਹੂੰ।
ਤਾਂ ਮੈਂ ਹਾਂਜੀ ਬਸ ਹਾਂਜੀ, ਵੀ ਥੋੜ੍ਹੇ ਤੇਰੇ ਲਾਗੇ ਹੈ, ਵੀ ਤੂੰ ਹੀ ਕਰ ਸਕਦਾ, ਤੂੰ ਤੇਰੀ ਪਹੁੰਚ ਹਰ ਜਗ੍ਹਾ ਹੈ, ਵੀ ਮੇਰੇ ਤੋਂ ਬਹੁਤ ਦੂਰ ਹੈ।
ਅੱਛਾ, ਤੁਹਾਡੇ ਤੁਹਾਡੇ ਮਨ ਚੋਂ ਇਹ ਅਰਦਾਸ ਨਿਕਲੀ ਕਿ ਮੈਂ ਤਾਂ ਦੂਰ ਬੈਠੀ ਹਾਂ ਪਰਮਾਤਮਾ।
ਤਾਂ ਅਚਾਨਕ ਮੈਂ ਅਰਦਾਸ ਬੇਨਤੀ ਕਰਕੇ ਮੈਂ ਪੰਜ ਪਾਠ ਚਪ ਚੌਪਈ ਸਾਹਿਬ ਦੇ ਕੀਤੇ, ਤਾਂ ਮੈਂ ਨੀਚੇ ਆ ਗਈ, ਪਰ ਮੇਰਾ ਮਨ ਨਹੀਂ ਲੱਗਿਆ, ਮੈਂ ਸੋਈ ਨਹੀਂ। ਸਵਾ ਗਿਆਰਾਂ ਵਜੇ ਮੈਨੂੰ ਅਚਾਨਕ ਫੋਨ ਆਉਂਦਾ ਹੈ, ਮੰਮੀ ਮੈਂ ਬਿਲਕੁਲ ਠੀਕ ਹੈ, ਮੈਂ ਦਵਾਈ ਲੈ ਲਈ, ਮੇਰਾ ਬੀ ਪੀ ਲੋ ਸੀ ਅਤੇ ਮੇਰਾ ਟੈਂਪਰੇਚਰ ਡਾਊਨ ਸੀ, ਤਾਂ ਮੈਨੂੰ ਡਾਕਟਰ ਵੀ ਮਿਲ ਗਿਆ। ਤਾਂ ਮੈਂ ਉਹਨੂੰ ਪੁੱਛਿਆ, ਸੁਖਮਨ ਵੀ ਕੀ ਆਹ ਕਿੱਦਾਂ ਹੋਇਆ? ਕਹਿੰਦਾ ਮੰਮੀ ਮੈਂ ਗੱਡੀ ਖੜ੍ਹਾਈ ਤਾਂ ਲਾਗੇ ਪਾਸੇ ਵੈਸੇ ਤਾਂ ਕੋਈ ਦਿਖਦਾ ਨਹੀਂ ਸੀ, ਮੈਂ ਅਚਾਨਕ ਨਿਗਾਹ ਮਾਰੀ ਤਾਂ ਮੈਨੂੰ ਪਤਾ ਲੱਗਿਆ ਵੀ ਡਾਕਟਰ ਹੈਗਾ, ਡਾਕਟਰ ਬੰਗਾਲੀ ਹੈ। ਕਹਿੰਦਾ ਉਹਨੇ ਮੇਰਾ ਚੈੱਕਅਪ ਕੀਤਾ, ਉਹਨੇ ਮੈਨੂੰ ਦੱਸਿਆ ਕਿ ਮੇਰਾ ਬੀ ਪੀ ਲੋ ਹੈ ਅਤੇ ਮੇਰਾ ਟੈਂਪਰੇਚਰ ਡਾਊਨ ਹੈ। ਉਹਨੂੰ ਮੇਰਾ ਇੰਜੈਕਸ਼ਨ ਵਗੈਰਾ ਦਿੱਤਾ, ਤਾਂ ਮੈਂ ਹੁਣ ਬਿਲਕੁਲ ਠੀਕ ਹੈ। ਮਹਾਰਾਜ ਉਸ ਉਹ ਉਸ ਤੋਂ ਬਾਅਦ ਮੇਰਾ ਹੋਰ ਵੀ ਜ਼ਿਆਦਾ ਵਿਸ਼ਵਾਸ ਪੱਕਾ ਹੋ ਗਿਆ। ਤਾਂ ਮੈਂ ਮੰਨਦੀ ਹਾਂ ਕਿ ਪਰਮਾਤਮਾ ਦੇ ਇਸ ਘਰ ਤੋਂ ਵੀ ਬਹੁਤ ਜ਼ਿਆਦਾ ਮੈਨੂੰ ਖੁਸ਼ੀਆਂ ਪ੍ਰਾਪਤ ਹੋਈਆਂ, ਵੀ ਜਿਸ ਦੀ ਮੈਂ ਕਦੀ ਆਸ ਨਹੀਂ ਕੀਤੀ ਸੀ, ਮੇਰੀ ਉਹ ਆਸ ਪੂਰੀ ਹੋਈ ਹੈ।
ਤੇ ਜਿਹੜੇ ਮਾਤਾ ਜੀ ਕਈ ਵਾਰੀ ਅ, ਅਣਜਾਣਪਣੇ ਦੇ ਵਿੱਚ ਜਾਂ ਭਰਮ ਦੇ ਵਿੱਚ ਪੈ ਕੇ ਕਈ ਵਾਰੀ ਅ, ਇੱਧਰ ਉੱਧਰ ਭਟਕਣ ਲੱਗ ਜਾਂਦੇ ਆ ਲੋਕੀ ਵੀ ਤਾਗਾ ਕਰਾ ਲਓ, ਫਲਾਣੀ ਜਗ੍ਹਾ ਚਲਾ ਲਓ, ਚਲੇ ਜਾਓ, ਹੈ ਨਾ, ਪੈਸਾ ਵੀ ਖਰਾਬ ਹੁੰਦਾ, ਸਮਾਂ ਵੀ ਖਰਾਬ ਹੁੰਦਾ ਤੇ ਤੁਹਾਡੀ ਜਿਹੜੀ ਐਨਰਜੀ ਹੈ ਤੇ ਮਾਹੌਲ ਵੀ ਖਰਾਬ ਹੁੰਦਾ, ਹੈ ਨਾ।
ਹਾਂਜੀ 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 ਮੈਂ ਹੋਇਆ ਮੇਰੇ ਨਾਲ, ਮੈਂ ਪਹਿਲਾਂ ਕੀਤਾ ਹੈ, ਮੈਂ ਪੰਡਤਾਂ ਕੋਲ ਵੀ ਗਈ ਹਾਂ, ਸਿਆਣਿਆਂ ਕੋਲ ਵੀ ਗਈ ਹਾਂ, ਜਿਸ ਤਰ੍ਹਾਂ ਕੋਈ ਕਹਿ ਦਿੰਦਾ। ਉਸ ਟਾਈਮ ਮੈਂ ਗੁਰੂ ਘਰ ਤੋਂ ਨਹੀਂ ਜੁੜੀ ਹੋਈ ਸੀ। ਜਦ ਤੋਂ ਮੈਂ ਗੁਰੂ ਘਰ ਨਾਲ ਜੁੜੀ, ਉਸ ਟਾਈਮ ਤੋਂ ਮੇਰਾ ਹੁਣ ਕਿਤੇ ਜਾਣ ਦਾ ਨਾ ਮਨ ਹੈ ਨਾ ਵਿਸ਼ਵਾਸ ਹੈ। ਮੇਰਾ ਵਿਸ਼ਵਾਸ ਬਸ ਇੱਥੇ ਤੱਕ ਹੀ ਹੈ, ਹੁਣ ਹੋਰ ਕਿਤੇ ਮੇਰਾ ਵਿਸ਼ਵਾਸ ਬਣਦਾ ਵੀ ਨਹੀਂ ਹੈਗਾ।
ਜੀ ਜੀ
ਮੇਰਾ ਵਿਸ਼ਵਾਸ ਇੱਥੇ ਹੀ ਹੈ। ਪਰਮਾਤਮਾ ਨੇ ਜੋ ਕੁਛ ਦਿੱਤਾ, ਮੈਂ ਕਹਿੰਦੀ ਇਸ ਘਰ ਤੋਂ ਮੈਨੂੰ ਮਿਲਿਆ ਹੈ, ਜੋ ਮੈਨੂੰ ਕਦੀ ਨਹੀਂ ਉਮੀਦ ਨਹੀਂ ਸੀ। ਮੈਂ ਬੇਉਮੀਦ ਹੋ ਚੁੱਕੀ ਸੀ, ਮੈਨੂੰ ਆਸ ਨਹੀਂ ਸੀ ਕਿ ਮੇਰਾ ਬੱਚਾ ਵੀ ਸ਼ਾਇਦ ਕੁਛ ਕਰ ਪਾਊਗਾ।
ਜੀ
ਵੀ ਉਹ ਜਿੱਦਾਂ ਉਹਦਾ ਦਾ ਵਿਵਹਾਰ ਸੀ, ਬੋਲਣ ਦਾ ਤਰੀਕਾ ਸੀ, ਗੱਲਬਾਤ ਕਰਨ ਦਾ, ਜਿੱਦੀ ਸੀ, ਉਸ ਹਿਸਾਬ ਨਾਲ ਦੇਖ ਕੇ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਦੀ ਇੱਦਾਂ ਦੀ ਕਿਰਪਾ ਹੋਈ ਹੈ ਕਿ ਵੀ ਇੰਨਾ ਪਰਿਵਰਤਨ ਉਹਦੇ ਵਿੱਚ ਕਿੱਦਾਂ ਆ ਗਿਆ। ਮੈਂ ਕਈ ਵਾਰ ਸੋਚ ਕੇ ਵੀ ਇਸ ਚੀਜ਼ ਨੂੰ ਭਾਵੁਕ ਹੁੰਦੀ ਹਾਂ ਬਹੁਤ ਜ਼ਿਆਦਾ, ਵੀ ਇੰਨਾ ਪਰਿਵਰਤਨ ਹੈ, ਵੀ ਪਰਮਾਤਮਾ ਦੀ ਹੀ ਕਿਰਪਾ ਹੈ ਆਹ।
ਜੀ ਬਿਲਕੁਲ ਬਿਲਕੁਲ।
ਹਾਂਜੀ।
ਤੇ ਇੱਕ ਤੁਹਾਡੇ ਨਾਲ ਇੱਦਾਂ ਹੋਇਆ ਨਾ, ਤੁਹਾਡੇ ਇਮੋਸ਼ਨਸ ਤੁਹਾਡੇ ਬੱਚੇ ਤੱਕ ਪਹੁੰਚੇ ਆ। ਇੱਕ ਉੱਧਰ ਸਾਨੂੰ ਵੀਰ ਜੀ ਮਿਲੇ ਹੈ ਜਿਹੜੇ ਕਹਿੰਦੇ ਸੀਗੇ ਕਿ ਮੇਰੀ ਵਾਈਫ ਪਹਿਲਾਂ ਅੰਮ੍ਰਿਤਧਾਰੀ ਸੀ, ਉਹ ਆਪ ਕਟਿੰਗ ਸੀਗੇ।
ਹਾਂਜੀ। ਹਾਂਜੀ। ਹਾਂਜੀ।
ਸੋ ਇਸ ਤਰੀਕੇ ਦਾ ਵੀ ਕਈ ਵਾਰੀ ਮਾਹੌਲ ਹੁੰਦਾ ਕਿ ਦੂਜਾ ਪਰਿਵਾਰ ਦਾ ਮੈਂਬਰ ਜਿਹੜਾ ਸਾਡਾ ਉਹ ਜੇ ਜੁੜਿਆ ਹੋਇਆ ਹੋਵੇ ਤਾਂ ਸਾਰੀ ਫੈਮਿਲੀ ਦਾ ਹੀ ਮਾਹੌਲ ਬਦਲ ਜਾਂਦਾ ਜੀ ਨਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਅ, ਤੁਹਾਡੇ ਨਾਲ ਵੀ ਹੋਇਆ ਜੀ ਕੁਛ ਇੱਦਾਂ ਦਾ? ਮੈਂ ਜ਼ਰੂਰ ਚਾਹਾਂਗਾ।
ਹਾਂਜੀ, ਮੇਰੇ ਨਾਲ ਤਾਂ ਬਹੁਤ ਜ਼ਿਆਦਾ ਹੋਇਆ ਜੀ। ਪਹਿਲਾਂ ਮੇਰੇ ਜਦੋਂ ਵਿਆਹ ਹੋਇਆ, ਮਤਲਬ ਉਸ ਟਾਈਮ ਕੰਡੀਸ਼ਨ ਉਰੇ ਆ ਕੇ ਪਰਿਵਾਰ ਬਹੁਤ ਅੱਛਾ ਸੀ, ਪਰ ਮੇਰੀ ਕੁਛ ਹੈ ਸੀ ਇਹੀ ਜਿਹੀ ਕੰਡੀਸ਼ਨ ਜੋ ਮੈਨੂੰ ਉਮੀਦ ਨਹੀਂ ਸੀ ਕਿ ਕਦੀ ਮੇਰੇ ਦਿਨ ਬਦਲ ਜਾਣਗੇ। ਮੇਰੇ ਕੋਲ ਬੱਚਾ ਵੀ ਹੋਇਆ, ਮੈਂ ਖੁਸ਼ ਵੀ ਹੋਈ, ਖੁਸ਼ੀ ਵੀ ਬਹੁਤ ਅੱਛੀ ਸੀ ਅਤੇ ਬੱਚਾ ਬਾਹਰ ਜਾਣ ਦੀ ਜਿੱਦ ਕਰਦਾ, ਪਰ ਸਾਡੇ ਕੋਲ ਮਤਲਬ ਪੈਸਾ ਨਹੀਂ ਸੀ, ਅਸੀਂ ਨਹੀਂ ਨਹੀਂ ਕਰ ਸਕਦੇ ਸੀ ਵੀ ਸਾਨੂੰ ਉਮੀਦ ਨਹੀਂ ਸੀ ਅਸੀਂ। ਪਰ ਪਤਾ ਨਹੀਂ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਕਿ ਬੱਚੇ ਨੇ ਪੜ੍ਹਾਈ ਕਰਕੇ ਬਾਈ ਦਿਨ ਦੇ ਅੰਦਰ ਅਰਦਾਸ ਕਰਕੇ ਉਸ ਦੇ ਦਰ 'ਤੇ ਮੇਰੇ ਬੱਚੇ ਦਾ ਵੀਜ਼ਾ ਆਇਆ।
ਮੈਨੂੰ ਬਹੁਤ ਖੁਸ਼ੀ ਹੋਈ, ਮੇਰਾ ਬੱਚਾ ਬਾਹਰ ਸੈਟਲ ਹੈ, ਆਸਟ੍ਰੇਲੀਆ ਹੈ, ਹੁਣ ਚਾਰ ਸਾਲ ਹੋ ਗਏ, ਉਸਨੇ ਪੀ ਆਰ ਵੀ ਹੁਣ ਪਾ ਦਿੱਤੀ ਹੈ ਅਤੇ ਉਮੀਦ ਹੈ, ਵਾਹਿਗੁਰੂ ਦੇ ਦਰ ਦੇ ਅੱਗੇ ਅਰਦਾਸ ਹੈ ਜੀ। ਪਰ ਮੈਨੂੰ ਉਮੀਦ ਨਹੀਂ ਸੀ ਕਿ ਮੇਰੇ ਕਦੇ ਦਿਨ ਬਦਲਣਗੇ, ਮੈਂ ਇਹੀ ਜਿਹੀ ਕੰਡੀਸ਼ਨ 'ਚ ਸੀ, ਪਰ ਅੱਜ ਮੈਂ ਇੰਨੀ ਖੁਸ਼ ਹਾਂ ਇਸ ਦੇ ਲੜ ਲੱਗ ਕੇ, ਇਸ ਨਾਲ ਜੁੜ ਕੇ, ਕਿ ਮੈਂ ਹੋਰ ਕੋਈ ਕਿਸੇ ਚੀਜ਼ 'ਤੇ ਵਿਸ਼ਵਾਸ ਨਹੀਂ ਕਰ ਸਕਦੀ।
ਚਲੋ, ਤੁਸੀਂ ਭਾਵੁਕ ਵੀ ਹੋ ਰਹੇ ਸੀ ਪਹਿਲਾਂ ਵੀ ਖੜੇ, ਮਾਤਾ ਜੀ ਭਾਵੁਕ ਹੋ ਰਹੇ ਸੀ।
ਹਾਂਜੀ।
ਕੋਈ ਨਹੀਂ ਸੀ, ਚੜ੍ਹਦੀ ਕਲਾ 'ਚ ਰੱਖੋ, ਸਾਡੀ ਦਿਲ ਤੋਂ ਅਰਦਾਸ ਹੈ ਜੀ। ਸਾਡੇ ਤੇ ਕੋਸ਼ਿਸ਼ ਇਹ ਹੁੰਦੀ ਹੈ ਜੀ ਕਿ ਮਨ ਦੇ ਵਿੱਚ ਕਈ ਵਾਰ ਭਰਮ ਪੈ ਜਾਂਦੇ ਆ, ਉਹ ਦੂਰ ਹੋਣ। ਇੱਥੇ ਭੈਣ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਭੈਣ ਜੀ ਪਿੱਛੇ ਮੁਸਕਰਾ ਵੀ ਰਹੇ ਸੀ ਮੈਨੂੰ, ਲੇਕਿਨ ਦੱਸ ਰਹੇ ਸੀ, ਕਹਿੰਦੇ ਕਿ ਮੈਨੂੰ ਇਸ ਤਰੀਕੇ ਦੀ ਇੱਕ ਬਿਮਾਰੀ ਹੋ ਗਈ ਸੀ ਜਿਹੜੀ ਜਿਹਦੇ ਬਾਰੇ ਸੋਚ ਕੇ ਲੋਕਾਂ ਨੂੰ ਮਨ 'ਚ ਡਰ ਪੈਦਾ ਹੋਣ ਲੱਗ ਜਾਂਦਾ ਨੇ। ਕੀ ਹੋ ਗਿਆ ਸੀ ਤੁਹਾਨੂੰ?
ਐਕਚੁਅਲੀ ਨਾ ਚੈਸਟ 'ਚ ਨਾ ਗੱਠ ਬਣ ਗਈ ਸੀ।
ਠੀਕ ਹੈ।
ਹਾਂਜੀ, ਤਾਂ ਫਿਰ ਡਾਕਟਰ ਕਈਆਂ ਨੂੰ ਦਿਖਾਇਆ ਆ, ਉਹ ਕਹਿਣ ਲੱਗੇ ਵੀ ਸ਼ਾਇਦ ਵੀ ਬਿਮਾਰੀ ਹੈਗੀ ਹੈ।
ਹੂੰ
ਚਲੋ ਦਵਾਈ ਵੀ ਟਰੀਟਮੈਂਟ ਵੀ ਕਰਵਾਉਂਦੇ ਰਹੇ, ਫਿਰ ਕਿਹਾ ਕਿਸੇ ਨੇ ਵੀ ਗੁਰੂ ਘਰ ਨਾਲ ਜੁੜੋ, ਚਲ ਜੁੜੇ, ਪਾਠ ਵੀ ਕੀਤੇ ਹੈ ਨਾ, ਚਾਲੀ ਦਿਨ ਦਾ ਕਿਸੇ ਨੇ ਕਿਹਾ ਸੀ। ਚਲੋ ਇੱਥੇ ਆਪਣੇ ਦਿਨ ਰਾਤ ਪਾਠ ਕੀਤੇ, ਸੇਵਾ ਕੀਤੀ ਆ, ਤਾਂ ਹੁਣ ਚਾਰ ਸਾਲ ਤੋਂ ਸਭ ਕੁਛ ਠੀਕ ਆ।
ਟੈਸਟ ਠੀਕ ਠੀਕ ਹੈ ਤੁਹਾਡੇ? ਬਿਲਕੁਲ ਹੁਣ ਦਵਾਈ ਚੱਲ ਰਹੀ ਹੈ?
ਬਿਲਕੁਲ ਠੀਕ ਆਏ ਰਿਪੋਰਟਾਂ ਜੀ। ਫਿਰ ਅਸੀਂ ਨਹੀਂ, ਹੁਣ ਠੀਕ ਹੈ। ਫਿਰ ਪੀ ਜੀ ਆਈ ਗਏ ਸੀ, ਮਤਲਬ ਇੱਥੋਂ ਅਰਦਾਸ ਕਰਕੇ ਗਏ ਸੀ ਵੀ ਮੈਂ ਕਿਹਾ ਸੀ ਵੀ ਮੈਂ ਚਾਲੀ ਦਿਨ ਦਾ ਪਾਠ ਕਰੂੰਗੀ, ਵੀ ਰਿਪੋਰਟ 'ਚ ਕੁਛ ਵੀ ਨਾ ਆਵੇ।
ਹਾਂਜੀ
ਉੱਥੇ ਜਾ ਕੇ ਇੱਦਾਂ ਵੀ ਡਾਕਟਰ ਕਹਿੰਦਾ ਕੁਛ ਵੀ ਨਹੀਂ ਹੈ, ਸਭ ਠੀਕ ਹੈ। ਇੱਥੋਂ ਅਰਦਾਸ ਬੇਨਤੀ ਕੀਤੀ, ਪਾਠ ਵੀ ਚਲੋ ਕੀਤਾ, ਹੁਣ ਵੀ ਕਰਦੇ ਹਾਂ ਡੇਲੀ ਹੈ ਨਾ, ਜੁੜੇ ਹੋਏ ਹਾਂ, ਤਾਂ ਹੁਣ ਚਾਰ ਸਾਲ ਤੋਂ ਇੱਦਾਂ ਕੁਛ ਵੀ ਨਹੀਂ ਹੈ, ਬਿਲਕੁਲ ਠੀਕ ਹੈ।
ਜੀ। ਹਾਂ, ਵੈਸੇ ਆਮ ਤੌਰ ਦੇ ਉੱਤੇ ਪਿੰਡਾਂ ਦੇ ਵਿੱਚ ਜਿੱਦਾਂ ਹੁਣ ਤੁਸੀਂ ਸਟਾਰਟ ਕੀਤਾ ਹੋਇਆ, ਤੁਸੀਂ ਐਤਵਾਰ ਦਾ ਸਟਾਰਟ ਕੀਤਾ ਹੋਇਆ ਜੀ ਨਾ, ਪਿੰਡਾਂ ਦੇ ਵਿੱਚ ਉਸ ਤਰ੍ਹਾਂ ਨਹੀਂ ਹੁੰਦਾ। ਚੁਪਹਿਰਾ ਸਾਹਿਬ ਤੁਸੀਂ ਸ਼ਾਇਦ ਲਾਉਂਦੇ ਹੋ ਤੇ ਚਾਰ, ਹਾਂਜੀ,
ਹਾਂਜੀ, ਮਹੀਨੇ ਦੇ ਪਹਿਲੇ ਐਤਵਾਰ ਚੁਪਹਿਰਾ ਸਾਹਿਬ ਹਰ ਮਹੀਨੇ ਉਰੇ ਹੁੰਦੇ ਹੈ।
ਉਹ ਚਾਰ ਘੰਟੇ ਦਾ ਹੁੰਦਾ ਹੈ।
ਹਾਂਜੀ, ਬਾਰਾਂ ਤੋਂ ਚਾਰ ਹੁੰਦਾ, ਬਹੁਤ ਸੰਗਤ ਜੁੜਦੀ ਹੈ, ਸੰਗਤ ਬੀਬੀਆਂ ਬਹੁਤ ਆਉਂਦੀਆਂ, ਸੰਗਤ ਸਾਡੀ, ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਇੱਥੇ ਚੁਪਹਿਰਾ ਸਾਹਿਬ ਦਾ, ਅਸੀਂ ਵੀ ਬਹੁਤ ਖੁਸ਼ੀ ਨਾਲ ਆਉਂਦੇ।
ਉਹਦੇ ਵਿੱਚ ਕਿੰਨ ਕਿਸ ਕਿਸ ਚੀਜ਼ ਦਾ, ਕਿਹੜੇ ਕਿਹੜੇ ਪਾਠ ਕਰਦੇ ਆ? ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਠ ਹੁੰਦਾ ਉੱਥੇ?
ਹਾਂਜੀ, ਪੰਜ ਪਾਠ ਜੀ ਜਪਜੀ ਸਾਹਿਬ ਦੇ ਹੁੰਦੇ ਆ, ਦੋ ਪਾਠ ਚੌਪਈ ਸਾਹਿਬ ਦੇ ਹੁੰਦੇ ਆ, ਇੱਕ ਪਾਠ ਸੁਖਮਨੀ ਸਾਹਿਬ ਦਾ, ਫਿਰ ਉਸ ਤੋਂ ਬਾਅਦ ਆਨੰਦ ਸਾਹਿਬ ਜੀ ਦਾ ਪਾਠ, ਫਿਰ ਅਰਦਾਸ ਹੁੰਦੀ ਹੈ ਜੀ।
ਹਾਂਜੀ, ਉੱਥੇ ਜਪ।
ਲੇਕਿਨ ਮੈਂ ਤੁਹਾਡੇ ਇੱਥੇ ਦੇਖਿਆ ਸੰਗਤ ਕਾਫੀ ਜੁੜੀ ਹੋਈ ਆ ਤੇ ਬੱਚੇ ਵੀ ਮੈਂ ਦੇਖਿਆ ਆਏ।
ਹਾਂਜੀ।
ਬੱਚੇ ਆਪਾਂ ਬੱਚੇ ਕੈਮਰੇ ਦੇ ਪਿੱਛੇ ਹੈਗੇ ਆ ਬੱਚੇ, ਮੈਂ ਚਾਹੁੰਦਾ ਇਹ ਬੱਚੇ ਬਹੁਤ ਚਲੋ ਥੋੜ੍ਹੇ ਜਿਹੇ ਚਲੇ ਗਏ ਹੁਣ, ਕਈਆਂ ਨੇ ਲੰਗਰ ਛਕਣਾ ਵੀ ਹੁੰਦਾ, ਉਹ ਉੱਧਰ ਗਏ ਹੋਏ ਆ ਲੰਗਰ ਛਕਣ, ਤੇ ਤੇ ਉਹ ਜ਼ਿਆਦਾਤਰ ਸਾਰੇ ਕੇਸਾਧਾਰੀ ਤੁਹਾਡੇ ਪਿੰਡ 'ਚ।
ਹਾਂਜੀ, ਮੇਰਾ ਬੇਟਾ ਹੈ।
ਠੀਕ, ਅੱਛਾ ਜੀ, ਠੀਕ।
ਹਾਂਜੀ।
ਕੋਈ ਬਜ਼ੁਰਗ ਪਿਛਲੇ ਨੇ ਪਹਿਲਾ ਸਮਾਂ ਦੇਖਿਆ, ਮਾਤਾ ਜੀ ਹੈਗੇ। ਆਇਓ ਮਾਤਾ ਜੀ, ਆ ਜਾਓ। ਉਹ ਕੋਈ ਨਹੀਂ, ਆਪਾਂ ਬੋਲ ਤਾਂ ਰਹੇ ਆ, ਕਹਿੰਦੇ ਮੈਂ ਬੋਲਦੀ ਨਹੀਂ, ਨਾਲੇ ਬੋਲਦੇ ਨਾਲੇ ਬੋਲ ਕੇ ਦੱਸ ਰਹੇ ਮੈਂ ਬੋਲਦੀ ਨਹੀਂ ਹੈ।
ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਉਹ ਨਹੀਂ ਪ੍ਰੋਬਲਮ ਨਹੀਂ, ਮੈਂ ਉਹ ਮੈਂ ਤਾਂ ਚਾਹੁੰਦਾ ਕੋਈ ਪ੍ਰੋਬਲਮ ਹੋਵੇ ਨਾ, ਖੜੇ ਹੋ ਜਾਓ ਫਿਰ, ਖੜੇ ਹੋ ਕੇ ਦਿਖਾਓ ਜੇ ਕੋਈ ਪ੍ਰੋਬਲਮ ਨਹੀਂ ਹੈਗੀ। ਆਪਾਂ ਤਾਂ ਇਹ ਥੋੜ੍ਹੀ ਦਿਖਾਉਣਾ ਆਪਾਂ ਕੀ ਪ੍ਰੋਬਲਮ ਹੈ, ਮੈਂ ਤਾਂ ਵੈਸੇ ਮਾਹੌਲ ਪੁੱਛਣਾ ਜੀ। ਤੁਸੀਂ ਇਸੇ ਪਿੰਡ ਦੇ ਆ?
ਹਾਂਜੀ ਹਾਂ।
ਪਹਿਲਾ ਸਮਾਂ ਵੀ ਤੁਸੀਂ ਦੇਖਿਆ ਨਾ, ਇਹ ਫਿਰ ਜਦੋਂ ਦਾ ਇਹ ਸਟਾਰਟ ਹੋਇਆ ਜੀ ਸੰਗਤ ਕਾਫੀ ਜੁੜਨੀ ਸਟਾਰਟ ਹੋਈ ਹੈ। ਇਹ ਪਹਿਲਾਂ ਵੀ ਸੀ ਸੰਗਤ ਇੱਦਾਂ ਜੁੜਦੀ ਆ, ਹੁਣ ਥੋੜ੍ਹਾ ਜਿਹਾ ਮਾਹੌਲ ਬਦਲਿਆ?
ਹੁਣ ਜ਼ਿਆਦਾ ਹੋਇਆ।
ਹੁਣ ਜ਼ਿਆਦਾ ਬਦਲਿਆ।
ਹੂੰ।
ਠੀਕ ਹੈ ਜੀ।
ਪਹਿਲਾਂ ਤਾਂ ਘੱਟ ਤਾ, ਮਾਰੇ ਵਕਤਾਂ ਮਾ ਘੱਟ ਤਾ।
ਹਾਂ, ਘੱਟ ਤਾ।
ਹਾਂਜੀ।
ਠੀਕ ਹੈ, ਠੀਕ ਹੈ। ਅਤੇ ਤੁਸੀਂ ਫਿਰ?
ਹੁਣ ਇਹਨੇ ਗਾਹਾਂ ਨੂੰ ਨਿਆਣੇ ਹੈ, ਇਹ ਠੀਕ ਹੈ, ਇਹਨੇ ਸੋਹਣਾ ਮਾਹੌਲ ਬਣਾ ਲਿਆ।
ਹਾਂਜੀ, ਮੈਂ ਹੁਣ ਦੇਖ ਰਿਹਾ ਜੀ ਬੱਚੇ ਸਾਰੇ ਕੇਸਾਧਾਰੀ ਹੈਗੇ ਆ।
ਮੇਰੇ ਬੱਚੇ ਤਾਂ ਰੋਡੇ।
ਰੋਡੇ ਹੁਣ ਨਹੀਂ, ਹੁਣ ਹੁਣ ਦੀ ਗੱਲ ਕਰ ਰਿਹਾ ਮੈਂ, ਜਿਹੜੇ ਨਵੀਂ ਪਨੀਰੀ ਤੁਸੀਂ ਤੁਹਾਡੇ ਪਿੰਡ ਦੀ।
ਉਹ ਤਾਂ ਪੋਤੇ ਪੁੱਤੇ ਪੜੋਤੀਆਂ।
ਹਾਂ, ਪੋਤੇ ਪੋਤੀਆਂ ਨੇ, ਇਹ ਸਾਰੇ ਜੁੜੇ ਹੋਏ ਆ।
ਹਾਂ, ਸਾਰੇ ਜੁੜੇ, ਕੇਸ ਰੱਖੇ ਵੇ, ਸਾਰੇ ਜੁੜੇ ਵੇ।
ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਇਹ ਪੰਜਾਬੀ ਬਹੁਤ ਸੋਹਣੀ ਬੋਲਦਾ। ਚਲੋ ਐਂਡ ਆਪਾਂ ਤੁਹਾਡੇ ਤੋਂ ਕਰੀਏ, ਕੀ ਸੁਣਾਉਂਗਾ?
ਇੱਕ ਓੰਕਾਰ ਸਤਿਨਾਮ ਦਾ ਪਾਠ।
ਚਲ ਸੁਣਾ ਦੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਅੱਛਾ, ਖਾਲਸਾ
ਵਾਹਿਗੁਰੂ ਜੀ ਦੀ ਫਤਿਹ।
ਫਤਿਹ। ਠੀਕ ਹੈ ਜੀ, ਸਾਨੂੰ ਬੜਾ ਚੰਗਾ ਲੱਗਿਆ ਇੱਥੇ ਆ ਕੇ ਔਰ ਇਹਨਾਂ ਬੱਚਿਆਂ ਨੂੰ ਮਿਲ ਕੇ। ਆਫ ਕੈਮਰਾ ਬਹੁਤ ਸਾਰੀਆਂ ਗੱਲਾਂ ਬਾਤਾਂ ਕਰ ਰਹੇ ਸੀ, ਕਿਤੇ ਫੁਰਸਤ ਦੇ ਸਮੇਂ ਦੇ ਵਿੱਚ ਅਸੀਂ ਆਵਾਂਗੇ ਤੇ ਫਿਰ ਇਹਨਾਂ ਪਿਆਰੇ ਪਿਆਰੇ ਬੱਚਿਆਂ ਦੇ ਨਾਲ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਤੇ ਐਂਡ ਦੇ ਵਿੱਚ ਅਸੀਂ ਵੀਰ ਜੀ ਦੇ ਨਾਲ ਇੱਥੇ ਥੋੜ੍ਹਾ ਦੱਸ ਦਿਓ ਸਾਨੂੰ, ਚੁਪਹਿਰਾ ਸਾਹਿਬ ਹੁੰਦਾ ਜੀ, ਉਹਦੇ ਵਿੱਚ ਕਿਹੜੇ ਕਿਹੜੇ ਪਾਠ ਕਰਦੇ ਆ ਤੇ ਜੇ ਸੰਗਤ ਨੇ ਹੋਰ ਨੇ ਵੀ ਲਾਹਾ ਲੈਣਾ ਹੋਵੇ।
ਚੁਪਹਿਰਾ ਸਾਹਿਬ ਜਦੋਂ ਮਹੀਨੇ ਦਾ ਪਹਿਲਾ ਐਤਵਾਰ ਹੁੰਦਾ ਹੈ, ਦੇਖੋ ਸਾਡੇ ਇੱਥੇ ਨੇੜੇ ਤੇੜੇ ਕੋਈ ਗੁਰਦੁਆਰਾ ਸਾਹਿਬ ਚੁਪਹਿਰਾ ਸਾਹਿਬ ਲੱਗਦਾ ਨਹੀਂ ਹੈ ਅਤੇ ਅਸੀਂ ਇਸ ਨਗਰ ਦੇ ਵਿੱਚ ਸ਼ੁਰੂਆਤ ਕੀਤੀ ਹੈ, ਕਿਉਂਕਿ ਸਿੰਘ ਸ਼ਹੀਦਾਂ ਦੇ ਪਹਿਰੇ ਦੇ ਨਾਲ ਇੰਨਾ ਬਦਲਾਵ ਆਇਆ ਹੈ। ਮੈਂ ਚਾਹੁੰਦਾ ਹਾਂ ਕਿ ਹੋਰ ਵੀ ਸੰਗਤ ਚੁਪਹਿਰਾ ਸਾਹਿਬ ਦੇ ਵਿੱਚ ਜੁੜੇ, ਕਿਉਂਕਿ ਜੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿਖੇ ਵਿਖੇ ਇਤਨੀ ਸੰਗਤ ਦਾ ਇਕੱਠ ਹੁੰਦਾ ਹੈ, ਇੰਨੇ ਲੋਕਾਂ ਨੂੰ ਕਿਸੇ ਨੂੰ ਕਿਸੇ ਦੀ ਕੋਈ ਬਿਮਾਰੀ ਠੀਕ ਹੁੰਦੀ ਹੈ, ਕੋਈ ਕਿਸੇ ਦਾ ਕੰਮ ਕਾਜ ਰਾਸ ਆਉਂਦਾ, ਕਿੰਨੇ ਤਰ੍ਹਾਂ ਦੇ ਉਹਨਾਂ ਦੇ ਕੰਮ ਕਾਜ ਰਾਸ ਆਉਂਦੇ ਨੇ। ਅਤੇ ਜੇ ਉੱਥੇ ਕੋਈ ਰਾਸ ਹੁੰਦਾ ਹੈ, ਚੁਪਹਿਰਾ ਸਾਹਿਬ ਦੀ ਕੋਈ ਸ਼ਕਤੀ ਹੈ, ਤਾਂ ਹੀ ਉੱਥੇ ਫਿਰ ਉੱਥੇ ਸੰਗਤ ਦਾ ਇਕੱਠ ਹੁੰਦਾ ਹੈ। ਅਤੇ ਅਸੀਂ ਵੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਪਿਛਲੇ ਚਾਰ ਪੰਜ ਮਹੀਨਿਆਂ ਤੋਂ ਸ਼ੁਰੂ ਕੀਤਾ ਹੋਇਆ ਹੈ। ਅਤੇ ਮੈਂ ਨੇੜਲੇ ਪਿੰਡ ਜਿਵੇਂ ਜੰਡਿਆਲਾ ਹੈ, ਅਮਲਾਲਾ ਹੈ, ਕਾਰਕੋਰ ਹੈ, ਸ਼ੇਖਪੁਰਾ ਹੈ, ਜਿਹੜੇ ਨਾਲ ਦੇ ਪਿੰਡ ਨੇ, ਜਨੇਤਪੁਰ, ਜਿਹੜੀਆਂ ਸੰਗਤਾਂ ਆ ਸਕਦੀਆਂ ਨੇ, ਜਿਹੜੀਆਂ ਬੀਬੀਆਂ ਭੈਣਾਂ ਜਪਜੀ ਸਾਹਿਬ, ਸੁਖਮਨੀ ਸਾਹਿਬ, ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹ ਸਕਦੀਆਂ ਨੇ, ਉਹ ਜ਼ਰੂਰ ਇੱਥੇ ਹਾਜ਼ਰੀ ਭਰਿਆ ਕਰਨ। ਇੱਥੇ ਵੱਡੇ ਵੱਡਿਆਂ ਦੀਆਂ ਝੋਲੀਆਂ ਭਰ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਸਭ ਨੂੰ ਮਿਹਰਾਂ ਭਰਿਆ ਹੱਥ ਰੱਖਦੇ ਨੇ।
ਜੀ
ਧੰਨ ਧੰਨ ਬਾਬਾ ਦੀਪ ਸਿੰਘ ਸਭ 'ਤੇ ਮਿਹਰਾਂ ਭਰਿਆ ਹੱਥ ਰੱਖਦੇ ਨੇ।
ਜੀ ਵੀਰ ਜੀ ਨਾਲ ਅਸੀਂ ਫੁਰਸਤ ਦੇ ਵਿੱਚ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਖੁਦ ਇਹ ਇੱਕ ਕਾਮਯਾਬ ਆਰਕੀਟੈਕਟ ਨੇ ਤੇ ਦੂਜੇ ਪਾਸੇ ਇਹ ਨਿਸ਼ਕਾਮ ਤੌਰ ਦੇ ਉੱਤੇ ਕੀਰਤਨ ਵੀ ਕਰਦੇ ਨੇ ਤੇ ਪਾਠ ਵੀ ਕਰਦੇ ਨੇ, ਤੇ ਉਹ ਜਿਹੜੀ ਸੇਵਾ ਹੈ ਇਹ ਬੜੀ ਬਾਕਮਾਲ ਹੈ। ਸਾਡੇ ਸਿੱਖ ਬੱਚਿਆਂ ਦੇ ਵਿੱਚ, ਨਵੀਂ ਪਨੀਰੀ ਦੇ ਵਿੱਚ ਇਹ ਜ਼ਰੂਰ ਹੋਣਾ ਚਾਹੀਦਾ ਕਿ ਬੰਦਾ ਇੱਕ ਕਾਮਯਾਬ ਬਿਜ਼ਨਸਮੈਨ ਬਣੇ, ਆਪਣਾ ਨੌਕਰੀ ਪੇਸ਼ਾ ਜਿੱਥੋਂ ਉਹਦਾ ਪਰਿਵਾਰ ਦਾ ਗੁਜ਼ਾਰਾ ਚੱਲੇ, ਤੇ ਦੂਜੇ ਪਾਸੇ ਨਿਸ਼ਕਾਮ ਤੌਰ ਦੇ ਉੱਤੇ ਸੇਵਾ ਜਿਹੜੀ ਆ ਉਹ ਕੀਰਤਨ ਦੀ ਤੇ ਪਾਠ ਦੀ ਹੋਣੀ ਚਾਹੀਦੀ ਹੈ। ਹੋਰ ਬੱਚਿਆਂ ਨੂੰ ਵੀ ਪ੍ਰੇਰਨਾ ਮਿਲਦੀ ਹੈ। ਬਹੁਤ ਬਹੁਤ ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਠੋਕਰਾਂ ਨਾ ਮਾਰ ਵੇ ਰਾਵੀ ਦੇ ਪਾਣੀਆਂ ਤੋਂ, ਠੋਕਰਾਂ ਨਾ ਮਾਰ ਵੇ ਰਾਵੀ ਦੇ ਪਾਣੀਆਂ।